Hello and welcome my dear students. I hope that you all are doing good ਰਜੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਤੁਹਾਡੇ ਜਵਾਹਰ ਨਵੋਦਿਆ ਵਿਦਿਆਲਿਆ ਚੋਣ ਪ੍ਰੀਖਿਆ 2024, ਜਿਹੜੀ ਕਿ 6ਵੀਂ ਕਲਾਸ ਦੇ ਲਈ ਹੈ, ਹਨਾ। ਅਗਰ ਤੁਸੀਂ 6th class ਦੇ ਲਈ ਐਡਮਿਸ਼ਨ ਲੈਣਾ ਚਾਹੁੰਦੇ ਹੋ ਤਾਂ ਉਹਦੇ ਲਈ 20 ਜਨਵਰੀ ਨੂੰ ਜਿਹੜੀ ਹੈਗੀ ਆ ਇਹ ਪ੍ਰੀਖਿਆ ਹੋਣ ਜਾ ਰਹੀ ਹੈ। ਜਿਹੜੇ ਬੱਚਿਆਂ ਨੇ ਇਹਦੀ ਰਜਿਸਟ੍ਰੇਸ਼ਨ ਵਗੈਰਾ ਕਰਵਾਈ ਹੈ ਜੀ, ਉਹਨਾਂ ਦੇ ਐਡਮਿਟ ਕਾਰਡ ਆ ਚੁੱਕੇ ਨੇ। ਅਗਰ ਤੁਸੀਂ ਹਜੇ ਤੱਕ ਐਡਮਿਟ ਕਾਰਡ ਰਜੇ ਨਹੀਂ ਡਾਊਨਲੋਡ ਕੀਤੇ ਤਾਂ ਉਹਨੂੰ ਜ਼ਰੂਰ ਡਾਊਨਲੋਡ ਕਰ ਲਓ, ਹਨਾ। ਐਡਮਿਟ ਕਾਰਡ ਦੇ ਉੱਪਰ ਹਰੇਕ ਡਿਟੇਲ ਦਿੱਤੀ ਹੋਈ ਹੈ, ਤੁਹਾਡੀ ਫੋਟੋ ਦੇ ਨਾਲ ਤੁਹਾਡੀ ਸਾਰੀ ਇਨਫੋਰਮੇਸ਼ਨ ਹੈ ਐਂਡ ਤੁਹਾਡਾ ਪੇਪਰ ਕਦੋਂ ਹੈ, ਕਿਹੜੇ ਸੈਂਟਰ 'ਚ ਹੈ, ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਹੈ, ਹਰੇਕ ਇਨਫੋਰਮੇਸ਼ਨ ਤੁਹਾਨੂੰ ਐਡਮਿਟ ਕਾਰਡ ਦੇ ਉੱਪਰ ਮਿਲ ਜਾਏਗੀ। ਅਗਰ ਤੁਸੀਂ ਨਹੀਂ ਡਾਊਨਲੋਡ ਕੀਤਾ ਔਰ ਤੁਹਾਨੂੰ ਨਹੀਂ ਪਤਾ ਕਿ ਕਿੱਥੋਂ ਡਾਊਨਲੋਡ ਹੋਣਾ ਹੈ, ਤਾਂ ਤੁਸੀਂ ਕੀ ਕਰਨਾ ਹੈ? ਤੁਸੀਂ ਆਪਣੇ ਫੋਨ ਦੇ ਵਿੱਚ ਰਜੇ ਗੂਗਲ ਓਪਨ ਕਰੋਗੇ, ਠੀਕ ਹੈ। ਗੂਗਲ ਤੇ ਤੁਸੀਂ ਨੇ ਸਿੱਧਾ ਕੀ ਲਿਖਣਾ ਹੈ? NVS ਲਿਖਣਾ ਹੈ। ਜਦੋਂ ਤੁਸੀਂ ਇਹ ਤੇ NVS click ਕਰੋਗੇ ਤਾਂ ਸਭ ਤੋਂ ਪਹਿਲੀ ਜਿਹੜੀ ਵੈਬਸਾਈਟ ਹੈ ਤੁਹਾਨੂੰ ਇਹ ਨਵੋਦਿਆ ਵਿਦਿਆਲਿਆ ਸਮਿਤੀ ਦੀ ਮਿਲੇਗੀ। ਤੁਸੀਂ ਨੇ ਇਹਦੇ ਤੇ ਕਲਿੱਕ ਕਰਨਾ ਹੈ। ਇਹਦੇ ਤੇ ਕਲਿੱਕ ਕਰਕੇ ਰਜੇ ਤੁਹਾਨੂੰ ਆ ਜਿਹੜਾ ਉੱਪਰ ਫੇਸ ਦਿਖ ਰਿਹਾ, I don't know ਤੁਹਾਨੂੰ ਕਰਸਰ ਹੈ ਨਾ ਸ਼ੋ ਹੋ ਰਿਹਾ ਜਾਂ ਨਹੀਂ ਹੋ ਰਿਹਾ, ਬਟ ਰਜੇ ਐਟ ਅ ਟਾਈਮ ਤੁਹਾਨੂੰ ਆਹ ਦਿਖ ਰਿਹਾ ਸਭ ਤੋਂ ਉੱਪਰ ਪਿਆ "Click here to download the admit card". ਤੁਸੀਂ ਇਹਦੇ ਤੇ ਕਲਿੱਕ ਕਰੋਗੇ। ਜਦੋਂ ਇਹਦੇ ਤੇ ਰਜੇ ਕਲਿੱਕ ਕਰੋਗੇ, ਤੁਹਾਡੇ ਅੱਗੇ ਕੁਝ ਇਸ ਤਰੀਕੇ ਦਾ ਪੇਜ ਖੁੱਲ ਜਾਏਗਾ, ਸਟੂਡੈਂਟ ਲੌਗਇਨ। ਜਿਹੜੀ ਆਹ ਰਜਿਸਟ੍ਰੇਸ਼ਨ ਨੰਬਰ ਹੈ, ਇੱਥੇ ਤੁਸੀਂ ਰਜਿਸਟ੍ਰੇਸ਼ਨ ਨੰਬਰ ਭਰੋਗੇ। ਤੁਹਾਨੂੰ ਇਹ ਰਜਿਸਟ੍ਰੇਸ਼ਨ ਨੰਬਰ ਉਦੋਂ ਮਿਲਿਆ ਹੋਏਗਾ ਜਦੋਂ ਤੁਸੀਂ ਇਹ ਫਾਰਮ ਫਿਲ ਕਰ ਰਹੇ ਸੀ। ਔਰ ਨੀਚੇ ਵਾਲੀ ਆਪਸ਼ਨ 'ਚ ਤੁਸੀਂ ਕੀ ਭਰਨਾ ਹੈ ਰਜੇ? ਡੇਟ ਆਫ ਬਰਥ ਭਰਨੀ ਹੈ। ਆਪਣੀ ਇੱਥੇ ਡੇਟ ਆਫ ਬਰਥ ਭਰੋਗੇ ਜਿਹੜੇ ਸਟੂਡੈਂਟਸ ਹੋਣਗੇ, ਔਰ ਇੱਥੇ ਤੁਸੀਂ 9 39 ਨੂੰ ਸੋਲਵ ਕਰਕੇ ਇਹਦਾ ਆਨਸਰ ਦੋਗੇ ਤੇ ਇੱਥੇ ਸਾਈਨ ਇਨ ਤੇ ਕਲਿੱਕ ਕਰੋਗੇ ਤਾਂ ਤੁਹਾਡਾ ਐਡਮਿਟ ਕਾਰਡ ਆ ਜਾਏਗਾ। ਫਿਰ ਹੁਣ ਗੱਲ ਚੱਲਦੀ ਹੈ ਕਿ ਮੈਮ, ਸਾਨੂੰ ਰਜਿਸਟ੍ਰੇਸ਼ਨ ਨੰਬਰ ਯਾਦ ਨਹੀਂ, ਤਾਂ ਤੁਸੀਂ ਕੀ ਕਰੋਗੇ ਰਜੇ? ਬਿਲਕੁਲ ਟੌਪ ਦੇ ਉੱਪਰ ਤੁਹਾਨੂੰ ਆਹ ਹੋਮ ਵਾਲਾ ਪੁਆਇੰਟ ਦਿਖ ਰਿਹਾ, ਦਿਖ ਰਿਹਾ ਜੀ? I hope ਤੁਹਾਨੂੰ ਵਿਜ਼ੀਬਲ ਹੋਏਗਾ। ਇੱਕ ਮਿੰਟ ਮੈਂ ਚੈੱਕ ਕਰ ਆਵਾਂ ਕਿ ਦਿਖ ਰਿਹਾ। ਹਾਂਜੀ ਹਾਂ, ਬਿਲਕੁਲ ਦਿਖ ਰਿਹਾ। ਸੋ ਇਹਦੇ ਰਜੇ ਜਿਹੜਾ ਤੁਹਾਨੂੰ ਆ ਹੋਮ ਦਿਖ ਰਿਹਾ, ਇਹ ਤੇ ਤੁਸੀਂ ਕਲਿੱਕ ਕਰੋਗੇ। ਇਹ ਤੇ ਕਲਿੱਕ ਕਰਕੇ ਤੁਹਾਡੇ ਕੋਲ ਇਸ ਤਰੀਕੇ ਦਾ ਪੂਰਾ ਇਹਨਾਂ ਦਾ ਫੇਸ ਖੁੱਲ ਜਾਏਗਾ, ਠੀਕ ਹੈ। ਉਸ ਤੋਂ ਬਾਅਦ ਆ ਤੁਹਾਨੂੰ ਕੈਂਡੀਡੇਟ ਕਾਰਨਰ ਦਿਖ ਰਿਹਾ ਹੋਏਗਾ, ਠੀਕ ਹੈ, ਜਿਹੜਾ ਆਹ ਇਸ ਟਾਈਮ ਆਪਾਂ ਹਾਈਲਾਈਟ ਕਰ ਰਹੇ ਹਾਂ, ਨਹੀਂ ਹੋ ਰਿਹਾ I think so. ਜਿਹੜਾ ਆਹ ਕੈਂਡੀਡੇਟ ਕਾਰਨਰ ਦਿਖ ਰਿਹਾ ਰਜੇ, ਇਹਦੇ ਵਿੱਚ ਆਹ ਨਾ ਤੀਸਰੇ ਨੰਬਰ ਤੇ ਪਿਆ ਹੋਇਆ "Click here to find your registration number". ਤੁਸੀਂ ਇੱਥੇ ਕਲਿੱਕ ਕਰੋਗੇ। ਇੱਥੇ ਕਲਿੱਕ ਕਰਨ ਤੋਂ ਬਾਅਦ ਇਸ ਤਰੀਕੇ ਦਾ ਪੇਜ ਤੁਹਾਡੇ ਅੱਗੇ ਖੁੱਲ ਜਾਏਗਾ। ਇੱਥੇ ਤੁਸੀਂ ਆਪਣਾ ਨਾਮ ਭਰੋਗੇ, ਤੁਹਾਡਾ ਨਾਮ ਕੀ ਹੈ। ਫਿਰ ਉਸ ਤੋਂ ਬਾਅਦ ਰਜੇ ਤੁਸੀਂ ਆਪਣੇ ਫਾਦਰ ਸਾਹਿਬ ਦਾ ਨਾਮ ਭਰੋਗੇ। ਉਸ ਤੋਂ ਬਾਅਦ ਆਪਣੇ ਮੰਮੀ ਦਾ ਨਾਮ ਇੱਥੇ ਫਿਲ ਕਰੋਗੇ। ਫਿਰ ਰਜੇ ਤੁਹਾਡੀ ਇੱਥੇ ਡੇਟ ਆਫ ਬਰਥ ਆ ਜਾਏਗੀ ਔਰ ਉਸ ਤੋਂ ਬਾਅਦ ਰਜੇ ਤੁਸੀਂ ਜਿਹੜਾ ਆਹ ਤੁਹਾਨੂੰ ਦਿੱਤਾ ਹੋਇਆ ਕੈਪਚਾ ਕੋਡ ਇੱਥੇ ਲਿਖੋਗੇ ਔਰ ਸਰਚ ਰਜਿਸਟ੍ਰੇਸ਼ਨ ਨੰਬਰ ਕਰ ਦੋਗੇ ਤਾਂ ਤੁਹਾਡੇ ਅੱਗੇ ਕੀ ਆ ਜਾਏਗਾ? ਰਜਿਸਟ੍ਰੇਸ਼ਨ ਨੰਬਰ ਆ ਜਾਏਗਾ। ਫਿਰ ਤੁਸੀਂ ਕੀ ਕਰੋਗੇ? ਦੁਬਾਰਾ ਬੈਕ ਜਾਓਗੇ ਔਰ ਬੈਕ ਜਾ ਕੇ, ਠੀਕ ਹੈ, ਦੁਬਾਰਾ ਜਿਹੜਾ ਹੈਗਾ ਇੱਥੇ ਆਪਣਾ ਰੋਲ ਨੰਬਰ ਭਰੋਗੇ। ਇੱਥੇ ਰਜਿਸਟ੍ਰੇਸ਼ਨ ਨੰਬਰ ਭਰ ਕੇ ਤੁਹਾਡੇ ਅੱਗੇ ਐਡਮਿਟ ਕਾਰਡ ਆ ਜਾਏਗਾ, ਜਿਹਤੇ ਲਿਖਿਆ ਹੋਇਆ ਕਿ 20 ਜਨਵਰੀ ਨੂੰ ਤੁਹਾਡਾ ਜਿਹੜਾ ਪੇਪਰ ਹੈ ਕਿੱਥੇ ਹੋਣ ਜਾ ਰਿਹਾ, ਕਿਹੜੇ ਸਕੂਲ 'ਚ ਜਾਣਾ, ਕਿੰਨੇ ਵਜੇ ਦੀ ਟਾਈਮਿੰਗ ਹੈ, ਕੀ ਲੈ ਕੇ ਜਾਣਾ, ਕੀ ਇਨਸਟਰਕਸ਼ਨਸ ਨੇ, ਸਭ ਕੁਝ ਮੈਂਸ਼ਨ ਹੋਏਗਾ, ਠੀਕ ਹੈ।
ਹੁਣ ਆਪਾਂ ਗੱਲ ਕਰਦੇ ਹਾਂ ਜਿਹੜੇ ਵਾਸਤੇ ਅੱਜ ਆਪਾਂ ਮੇਨ ਇਹ ਕਲਾਸ ਸ਼ੁਰੂ ਕੀਤੀ ਹੈ, that is ਤੁਸੀਂ ਫਸ ਚੁੱਕੇ ਹੋ ਕਿਉਂਕਿ ਤੁਹਾਡੇ ਪੇਪਰ ਚੱਲ ਰਹੇ ਨੇ ਪ੍ਰੀ ਬੋਰਡ ਤੇ, ਐਂਡ ਆਪਾਂ ਨੂੰ ਪਤਾ ਹੀ ਹੈ ਕਿ ਆਪਾਂ ਬਿਲਕੁਲ ਟਾਈਮ ਤੇ ਕਿਤਾਬਾਂ ਚੱਕਦੇ ਹਾਂ, ਹਨਾ। ਸੋ ਮੇਰੀ ਕੈਲਕੂਲੇਸ਼ਨ ਦੇ ਹਿਸਾਬ ਨਾਲ ਤੁਹਾਡੀ ਇਸ ਪੇਪਰ ਦੀ ਤਿਆਰੀ ਬਹੁਤ ਘੱਟ ਹੋਏਗੀ ਕਿਉਂਕਿ ਤੁਹਾਡੇ ਪ੍ਰੀ ਬੋਰਡਸ ਵਗੈਰਾ ਕਰਕੇ, ਹਨਾ। ਸੋ ਬਟ don't worry, ਅੱਜ ਦੀ ਇਸ ਕਲਾਸ ਦੇ ਵਿੱਚ ਤੁਹਾਨੂੰ ਸਾਰਾ ਕੁਝ ਦੱਸਾਂਗੇ ਕਿ ਤੁਹਾਡਾ ਪੇਪਰ ਕਿੱਥੋਂ ਆਏਗਾ, ਕਿਵੇਂ ਆਏਗਾ, ਕਿਸ ਤਰੀਕੇ ਦੇ ਸਵਾਲ ਹੋਣਗੇ, ਕਿੰਨੇ ਨੰਬਰਾਂ ਦਾ ਆਏਗਾ, ਹਨਾ, ਹਰੇਕ ਚੀਜ਼ ਡਿਸਕਸ ਕਰਾਂਗੇ, ਠੀਕ ਹੈ ਜੀ। ਸੋ ਟੈਨਸ਼ਨ ਨਹੀਂ ਲੈਣੀ ਕਿਸੇ ਨੇ, ਆਰਾਮ ਨਾਲ ਹੁਣ ਜਿੰਨੀ ਸ਼ਾਂਤ ਰਹਿ ਕੇ ਬਸ ਥੋੜੀ ਜਿਹੀ ਸਮਾਰਟ ਸਟੱਡੀ ਕਰ ਸਕੋ ਉਨੇ ਕਰ ਲਓ, ਐਨੇ ਕੁ ਨੰਬਰਾਂ ਜੋਗੀ ਕਿ ਆਪਾਂ ਆਸਾਨੀ ਨਾਲ ਇਹਦੇ ਵਿੱਚੋਂ ਪਾਸ ਹੋ ਜਾਈਏ, ਠੀਕ ਹੈ ਜੀ। ਓਕੇ, ਸਭ ਤੋਂ ਪਹਿਲਾਂ ਰਜੇ ਟੈਸਟ ਦੀ ਰਚਨਾ, ਯਾਨੀ ਤੁਹਾਨੂੰ ਸਵਾਲ ਕਿਵੇਂ ਆਣਗੇ, ਉਹ ਆਪਾਂ ਗੱਲ ਕਰ ਲੈਂਦੇ ਹਾਂ। ਜਿਹੜੀ ਤੁਹਾਡੀ ਚੋਣ ਪ੍ਰੀਖਿਆ ਕੀ ਰਜੇ 11:30 ਤੋਂ ਲੈ ਕੇ 1:30 ਵਜੇ ਤੱਕ ਦੀ ਹੈਗੀ ਆ, 2 ਘੰਟਿਆਂ ਦਾ ਤੁਹਾਨੂੰ ਸਮਾਂ ਮਿਲੇਗਾ ਔਰ ਇਹਦੇ ਵਿੱਚ ਬਹੁ ਵਿਕਲਪੀ ਕਿਸਮਾਂ ਦੇ ਪ੍ਰਸ਼ਨ ਹੋਣਗੇ। ਬਹੁ ਵਿਕਲਪੀ ਪ੍ਰਸ਼ਨ ਕਿਹੜੇ ਹੁੰਦੇ ਨੇ ਜੀ? ਤੁਹਾਨੂੰ ਇੱਕ ਕੁਐਸਚਨ ਦੇ ਦੇਣਗੇ, ਉਹਦੀਆਂ ਰਜੇ 4 ਆਪਸ਼ਨਾਂ ਦੇ ਦੇਣਗੇ, ਆਪਸ਼ਨ ਪਹਿਲੀ, ਦੂਸਰੀ, ਤੀਸਰੀ ਤੇ ਆਪਸ਼ਨ ਨੰਬਰ ਚੌਥੀ। ਉਸ ਤੋਂ ਬਾਅਦ ਰਜੇ ਤੁਹਾਨੂੰ ਨਾ ਇੱਕ OMR sheet ਦੇਣਗੇ। OMR sheet ਕੀ ਹੁੰਦੀ ਹੈ? ਜਿਹਦੇ ਚੋਂ ਗੋਲੇ ਜਿਹੇ ਭਰੇ ਹੁੰਦੇ ਆ। ਦੇਖੀਏ ਕਿਸੇ ਨੇ OMR sheet? ਆਪਾਂ ਤੁਹਾਨੂੰ ਹੁਣੇ ਦਿਖਾ ਦਿੰਦੇ ਆ, ਇੱਕ ਮਿੰਟ ਰੁਕੋ। ਇੱਥੇ ਆਪਾਂ ਸਰਚ ਕਰ ਲੈਂਦੇ ਆ OMR। ਇੱਥੇ ਆਪਣੇ ਕੋਲ OMR sheet ਲਿਖ ਲੈਂਦੇ ਆ ਨਾਲ, ਇੱਕ ਮਿੰਟ ਰੁਕੋ ਜ਼ਰਾ, ਗਿਵ ਮੀ ਅ ਸੈਕਿੰਡ। ਤੁਹਾਨੂੰ ਹੁਣੇ ਆਪਾਂ ਦਿਖਾ ਦਿੰਦੇ ਆ ਕਿਸ ਤਰੀਕੇ ਦੀ ਹੁੰਦੀ ਹੈ। ਵੈਸੇ I think ਤੁਸੀਂ ਦੇਖੀ ਹੀ ਹੋਏਗੀ। ਸੋ ਦੇਖੋ, ਇਸ ਤਰੀਕੇ ਨਾਲ ਆਪਣੇ ਕੋਲੇ ਆ ਜਾਂਦੀ ਹੈ। ਇਹਦੇ ਵਿੱਚੋਂ ਕੋਈ ਰੈਂਡਮਲੀ ਓਪਨ ਕਰ ਲੈਂਦੇ ਆ ਫਿਲਹਾਲ ਤਾਂ ਬਸ, ਠੀਕ ਹੈ। ਆ ਦੇਖੋ, ਤੁਹਾਡੇ ਇੱਥੇ ਨਵੋਦਿਆ ਵਾਲੀ ਵੀ ਪਈ ਆ। ਦੇਖੋ, ਨਵੋਦਿਆ OMR sheet, ਇਹ ਕਲਿੱਕ ਕਰ ਲੈਂਦੇ ਆ ਔਰ ਇਹਨੂੰ ਵਿਜ਼ੀਬਲ ਕਰ, ਠੀਕ ਹੈ। ਇਸ ਤਰੀਕੇ ਨਾਲ ਰਜੇ ਤੁਹਾਡੀ ਜਿਹੜੀ ਹੈਗੀ ਆ ਇਹ OMR sheet ਹੁੰਦੀ ਹੈ, ਠੀਕ ਹੈ। ਔਰ ਇੱਥੇ ਜਿਵੇਂ ਮੰਨ ਲਓ ਪਹਿਲਾ ਸਵਾਲ ਹੈ, ਠੀਕ ਹੈ, ਪਹਿਲੇ ਸਵਾਲ ਦਾ ਜਿਹੜਾ ਆਨਸਰ ਹੈ, ਮੰਨ ਲਓ ਆਪਸ਼ਨ A ਆ ਗਈ, ਤਾਂ ਤੁਸੀਂ ਜਿਹੜੀ ਆਹ A option ਹੈ ਇਹਨੂੰ ਕੀ ਕਰਿਆ ਆਓਗੇ? ਇੱਥੇ ਗੋਲਾ ਭਰਿਆ ਆਓਗੇ। ਔਰ ਜਿਹੜਾ ਤੁਹਾਨੂੰ ਪੈਨ ਲੈ ਕੇ ਜਾਣਾ, ਜਾਂ ਕਾਲਾ ਅਲਾਊਡ ਹੈ ਜਾਂ ਫਿਰ ਤੁਹਾਨੂੰ ਨੀਲਾ ਪੈਨ ਅਲਾਊਡ ਹੈ, ਉਹ ਵੀ ਜੈਲ ਪੈਨ ਨਹੀਂ ਹੋਣਾ ਚਾਹੀਦਾ, ਬਾਲ ਪੈਨ ਹੋਣਾ ਚਾਹੀਦਾ। ਸੋ ਇਸ ਤਰੀਕੇ ਨਾਲ OMR sheet ਹੁੰਦੀ ਹੈ। ਹੁਣ ਆਪਾਂ ਕਿੱਥੇ ਸੀਗੇ? ਹਾਂ, ਸੋ ਹੁਣ ਇੱਥੇ ਆ ਗਏ, ਠੀਕ ਹੈ ਜੀ। ਸੋ ਰਜੇ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਹੈ ਕਿ ਤੁਹਾਨੂੰ ਇਹਨਾਂ ਦੇ ਵਿੱਚ ਤਿੰਨ ਭਾਗ ਦਿੱਤੇ ਹੋਣਗੇ। ਕਿਹੜੇ ਕਿਹੜੇ ਤਿੰਨ ਭਾਗ ਹੋਣਗੇ? ਦੇਖੋ, ਸਭ ਤੋਂ ਪਹਿਲਾਂ ਮਾਨਸਿਕ ਯੋਗਤਾ ਦਾ ਟੈਸਟ, ਗਣਿਤ ਦਾ ਟੈਸਟ ਤੇ ਭਾਸ਼ਾ ਦਾ ਟੈਸਟ। ਇੰਗਲਿਸ਼ ਮੀਡੀਅਮ 'ਚ ਦੇਖ ਲਓ ਇਹਨਾਂ ਨੂੰ ਕੀ ਕਹਿੰਦੇ ਨੇ। ਇੰਗਲਿਸ਼ ਮੀਡੀਅਮ ਦੇ ਵਿੱਚ ਰਜੇ ਮੈਂਟਲ ਅਬਿਲਿਟੀ ਦਾ ਟੈਸਟ, ਅਰਥਮੈਟਿਕ ਦਾ ਟੈਸਟ ਤੇ ਲੈਂਗੁਏਜ ਦਾ ਟੈਸਟ ਇਹਨਾਂ ਨੂੰ ਕਹਿੰਦੇ ਨੇ, ਠੀਕ ਹੈ। ਹੁਣ ਇਹਦੇ ਵਿੱਚ ਹੁੰਦਾ ਕੀ ਹੈ? ਦੇਖੋ, ਮਾਨਸਿਕ ਯੋਗਤਾ ਟੈਸਟ ਦੇ ਵਿੱਚ ਤੁਹਾਡੀ ਬਸ ਇਹ ਸੋਚ ਲਓ ਵੀ ਜਿਹੜੀ ਤੁਹਾਡੀ ਮਾਨਸਿਕਤਾ ਹੈ ਉਹਦਾ ਟੈਸਟ ਕੀਤਾ ਜਾਂਦਾ ਹੈ, ਵੀ ਤੁਸੀਂ ਕਿੰਨਾ ਕੁ ਚੀਜ਼ ਨੂੰ ਆਬਜ਼ਰਵ ਕਰ ਸਕਦੇ ਹੋ, ਮਤਲਬ ਤੁਸੀਂ ਕਿੰਨਾ ਕੁ ਚੀਜ਼ਾਂ ਲੱਭ ਸਕਦੇ ਹੋ। ਇਸ ਤਰੀਕੇ ਨਾਲ ਤੁਹਾਨੂੰ ਸਵਾਲ ਦਿਖਾਵਾਂਗੇ, ਤੁਹਾਨੂੰ ਸਮਝ ਲੱਗੇਗਾ। ਗਣਿਤ ਦੇ ਵਿੱਚ ਤੁਹਾਨੂੰ ਕੁਝ ਗਣਿਤ ਦੇ ਸਵਾਲ ਹੋਣਗੇ, ਲੱਲਾ ਸੱਸਾ ਵਾਵਾ, ਮੰਮਾ ਸੱਸਾ ਵਾਵਾ, ਪ੍ਰਤੀਸ਼ਤ ਦੇ ਸਵਾਲ ਹੋਣਗੇ। ਫਿਰ ਭਾਸ਼ਾ ਦਾ ਟੈਸਟ ਹੋਏਗਾ। ਤੁਹਾਨੂੰ ਆਪਾਂ ਹਰੇਕ ਤੁਹਾਨੂੰ ਪੇਪਰ ਦਿਖਾਵਾਂਗੇ ਇੱਕ, ਠੀਕ ਹੈ।
ਉਸ ਤੋਂ ਬਾਅਦ ਕਹਿੰਦੇ 100 ਅੰਕਾਂ ਦੇ ਲਈ ਕੁੱਲ 80 ਸਵਾਲ ਹੋਣਗੇ, ਯਾਨੀ ਪੇਪਰ 'ਚ ਤੁਹਾਨੂੰ 80 ਤਾਂ ਕੁਐਸਚਨ ਆਉਣਗੇ। ਔਰ ਨੰਬਰ ਕਿੰਨੇ ਨੰਬਰਾਂ ਦਾ ਇਹ ਪੇਪਰ ਹੈ? 100 ਨੰਬਰਾਂ ਦਾ ਪੇਪਰ ਹੈ, ਠੀਕ ਹੈ ਜੀ, 100 ਨੰਬਰਾਂ ਦਾ ਪੇਪਰ ਹੈ। ਤੁਸੀਂ ਦੇਖ ਸਕਦੇ ਹੋ ਮਾਨਸਿਕ ਯੋਗਤਾ ਟੈਸਟ ਦੇ ਵਿੱਚ ਜਿਹੜਾ ਹੈਗਾ ਇਹ 50 ਨੰਬਰਾਂ ਦਾ ਪੇਪਰ ਹੈ, 40 ਸਵਾਲ ਆਉਣਗੇ। ਗਣਿਤ ਦੇ ਵਿੱਚ 20 ਸਵਾਲ ਆਉਣਗੇ, 25 ਨੰਬਰਾਂ ਦਾ ਪੇਪਰ ਹੈ। ਜਿਹੜਾ ਤੁਹਾਡਾ ਲੈਂਗੁਏਜ ਟੈਸਟ ਹੈ, ਯਾਨੀ ਕਿ ਭਾਸ਼ਾ ਦਾ ਜਿਹੜਾ ਟੈਸਟ ਹੈ, ਉਹਦੇ ਵਿੱਚ ਤੁਹਾਨੂੰ 20 ਸਵਾਲ ਮਿਲਣਗੇ ਤੇ 25 ਨੰਬਰਾਂ ਦਾ ਪੇਪਰ ਹੋਏਗਾ, ਠੀਕ ਹੈ। ਟੋਟਲ ਆਪਣੇ 80 ਸਵਾਲ ਬਣ ਗਏ ਤੇ ਅੰਕ ਆਪਣੇ 100 ਬਣ ਗਏ ਤੇ ਜਿਹੜਾ ਸਮਾਂ ਹੈ ਉਹ 2 ਘੰਟਿਆਂ ਦਾ। ਉਸ ਤੋਂ ਬਾਅਦ ਰਾਜੇ ਜਿਹੜੇ ਬੱਚੇ ਹਨਾ ਹੈਂਡੀਕੈਪ ਬੱਚੇ ਨੇ, ਜਿਹੜੇ ਬੱਚੇ ਸਪੈਸ਼ਲ ਬੱਚੇ ਨੇ, ਉਹਨਾਂ ਨੂੰ ਜਿਹੜਾ 40 ਮਿੰਟ ਦਾ ਵਾਧੂ ਸਮਾਂ ਮਿਲੇਗਾ। ਇੱਥੇ 40 ਮਿੰਟ ਲਿਖਿਆ ਹੋਇਆ, ਕਈ ਵਾਰ ਪੇਪਰ ਤੇ ਅੱਧਾ ਘੰਟਾ ਜ਼ਿਆਦਾ ਮਿਲਦਾ, ਬਟ ਤੁਸੀਂ ਉਹਨਾਂ ਨੂੰ ਦੱਸ ਸਕਦੇ ਹੋ ਕਿ ਸਰ ਸਾਨੂੰ ਪ੍ਰੋਸਪੈਕਟਸ ਦੇ ਉੱਪਰ 40 ਮਿੰਟ ਦਾ ਵਾਧੂ ਸਮਾਂ ਹੈ, ਸੋ ਤੁਸੀਂ ਅੱਧਾ ਘੰਟਾ ਨਹੀਂ ਦੇ ਸਕਦੇ। ਬਟ ਠੀਕ ਹੈ, ਇੰਨੀ ਜ਼ਰੂਰਤ ਨਹੀਂ ਪੈਂਦੀ, ਇੰਨੇ ਕੁ ਪੇਪਰ ਸੌਖਾ ਹੁੰਦੇ, ਤੁਹਾਡਾ ਹੋ ਜਾਏਗਾ ਆਰਾਮ ਨਾਲ। ਉਸ ਤੋਂ ਬਾਅਦ ਦੇਖੋ ਜ਼ਰੂਰੀ ਗੱਲਾਂ ਜਿਹੜੀਆਂ ਹੈਗੀਆਂ ਨੇ ਉਹਦੇ ਵਿੱਚ ਬਸ ਇੱਕੋ ਧਿਆਨ ਰੱਖੋ ਕਿ ਤੁਸੀਂ ਇਸ ਤਰੀਕੇ ਨਾਲ ਫਿਲ ਕਰਕੇ ਆਉਣਾ ਪੂਰੇ ਦਾ ਪੂਰਾ ਗੋਲਾ। ਇਹ ਨਹੀਂ ਅੱਗੇ ਮਾੜੀ ਜਿਹੀ ਬਿੰਦੀ ਲਾ ਕੇ ਛੱਡ ਦਿਓ ਜਾਂ ਇਸ ਤਰੀਕੇ ਨਾਲ ਕਾਟੀ ਜਿਹੀ ਲਾ ਕੇ ਛੱਡ ਦਿਓ, ਐਵੇਂ ਨਹੀਂ ਕਰਨਾ, ਇਸ ਤਰੀਕੇ ਨਾਲ ਪ੍ਰੋਪਰ ਫਿਲ ਕਰਕੇ ਆਉਣਾ, ਠੀਕ ਹੈ ਜੀ। ਹੋਰ ਇੰਪੋਰਟੈਂਟ ਗੱਲ ਇਹਦੇ ਵਿੱਚ ਤੁਹਾਨੂੰ ਦੱਸ ਦਿੰਦੇ ਆਂਗੇ ਜਿਹੜੀ ਜ਼ਰੂਰੀ ਹੈ, ਉਹ ਇਹ ਹੈ ਕਿ ਹਰੇਕ ਸਹੀ ਉੱਤਰ ਲਈ 1.25 ਅੰਕ ਦਿੱਤੇ ਜਾਣਗੇ, ਯਾਨੀ ਕਿ ਸਵਾ ਅੰਕ ਜਿਹੜਾ ਹੈਗਾ ਤੁਹਾਨੂੰ ਮਿਲੂਗਾ। ਔਰ ਸਭ ਤੋਂ ਜ਼ਰੂਰੀ ਗੱਲ, ਕੋਈ ਨੈਗੇਟਿਵ ਮਾਰਕਿੰਗ ਨਹੀਂ ਕੀਤੀ ਜਾਏਗੀ। ਇਹਦਾ ਮਤਲਬ ਜਿਹੜੇ ਤੁਹਾਡੇ ਕੋਲੇ 80 ਸਵਾਲ ਹੋਣਗੇ, ਕੋਈ ਵੀ ਛੱਡ ਕੇ ਨਹੀਂ ਆਉਣਾ, ਚਾਹੇ ਤੁਹਾਨੂੰ ਆਉਂਦਾ ਹੈ ਚਾਹੇ ਤੁਹਾਨੂੰ ਨਹੀਂ ਆਉਂਦਾ, ਉਹ ਤੇ ਫਿਰ ਤੁੱਕਾ ਲਾ ਦਿਓ, ਠੀਕ ਹੈ ਜੀ। ਹੁਣ ਤੁੱਕਾ ਵੀ ਸੋਚ ਸਮਝ ਕੇ ਲਾਉਣਾ, ਇਹ ਨਹੀਂ ਵੀ ਮਤਲਬ ਅੱਕੜ ਬੱਕੜ ਬੰਬੇ ਬੋ ਨਹੀਂ ਕਰਨਾ ਹੈਗਾ। ਥੋੜਾ ਜਿਹਾ ਮੰਨ ਲਓ ਦੋ ਆਪਸ਼ਨਾਂ 'ਚ ਤੁਹਾਨੂੰ ਕੋਈ ਦਿੱਕਤ ਹੈ, ਯਾਨੀ ਮੰਨ ਲਓ ਤੁਹਾਨੂੰ ਪਤਾ ਹੈ ਕਿ ਇੱਕ ਜਾਂ ਦੋ 'ਚੋਂ ਕੋਈ ਇੱਕ ਆਨਸਰ ਆਏਗਾ, ਤਾਂ ਫਿਰ ਉੱਥੇ ਤੁੱਕੇ ਚੱਲਦੇ ਨੇ, ਹਨਾ। ਕੋਈ ਨੈਗੇਟਿਵ ਮਾਰਕਿੰਗ ਨਹੀਂ ਹੈ, ਤਾਂ ਇਸ ਲਈ ਕਿਸੇ ਨੇ ਕੋਈ ਵੀ ਸਵਾਲ ਛੱਡ ਕੇ ਨਹੀਂ ਆਉਣਾ। Very good. ਹੁਣ ਦੇਖੋ ਤੁਹਾਨੂੰ ਰਾਜੇ ਸਵਾਲ ਦਿਖਾ ਦਿੰਨੇ ਆ, ਇਹਨਾਂ ਨੇ ਆਪਾਂ ਨੂੰ ਦਿੱਤੇ ਹੋਏ ਨੇ ਟੈਸਟ ਦੀ ਪ੍ਰਕਿਰਿਆ ਦੇ ਵਿੱਚ, ਠੀਕ ਹੈ। ਤੁਹਾਨੂੰ ਤਿੰਨ ਪਾਰਟ ਆ ਕੇ ਸਮਝ ਲੱਗ ਗਿਆ, ਮੈਟ ਆਉਣਾ ਯਾਨੀ ਕਿ ਮੈਂਟਲ ਐਬਿਲਿਟੀ ਟੈਸਟ, ਮਾਨਸਿਕ ਯੋਗਤਾ ਦਾ ਟੈਸਟ, ਫਿਰ ਇੱਕ ਮੈਥ ਆਉਣਾ ਔਰ ਇੱਕ ਭਾਸ਼ਾ ਦਾ ਪੇਪਰ ਆਉਣਾ, ਠੀਕ ਹੈ। ਹੁਣ ਦੇਖੋ ਪੇਪਰ ਬਹੁਤ ਸੌਖੇ ਸਵਾਲ ਹੁੰਦੇ ਨੇ। ਦੇਖੋ ਇੱਕ ਦੋ ਮੰਨ ਲਓ ਆਪਾਂ ਔਖੇ ਸਵਾਲ ਆ ਸਕਦੇ ਨੇ, ਪਰ ਉਦਾਂ ਸੌਖੇ ਹੁੰਦੇ ਨੇ। ਜਿਵੇਂ ਮੰਨ ਲਓ ਪਹਿਲਾ ਸਵਾਲ ਤੁਹਾਨੂੰ ਕੀ ਆਇਆ ਕਿ ਜੀ ਤੁਹਾਨੂੰ ਆਹ ਚਾਰ ਆਪਸ਼ਨਾਂ ਦਿੱਤੀਆਂ ਨੇ, ਇਹਨਾਂ ਦੇ ਵਿੱਚੋਂ ਜੀ ਤਿੰਨ ਇੱਕੋ ਜਿਹੀਆਂ ਨੇ, ਜੀ ਇੱਕ ਆਪਸ਼ਨ ਪਤਾ ਕਰੋ ਜਿਹੜੀ ਅਲੱਗ ਹੈ। ਹੁਣ ਇਹ ਤਾਂ ਆਪਾਂ ਪਤਾ ਕਰ ਸਕਦੇ ਹਾਂ, ਆਪਾਂ ਨੇ ਕੀ ਕਰਨਾ, ਇਹਨੂੰ ਧਿਆਨ ਨਾਲ ਦੇਖਣਾ। ਜਦੋਂ ਆਪਾਂ ਧਿਆਨ ਨਾਲ ਦੇਖਣ ਗਏ ਤਾਂ ਸਾਨੂੰ ਪਤਾ ਲੱਗਿਆ ਕਿ ਇਹਦੇ ਵਿੱਚ ਜਿਹੜੀ ਆਹ ਡੰਡੀ ਜਿਹੀ ਵੱਜੀ ਹੋਈ ਹੈ, ਇਹ ਨਾ ਇਹਦਾ ਮੇਨ ਜਿਹੜਾ ਸਾਡਾ ਬਾਕਸ ਹੈ, ਮੇਨ ਬਾਕਸ ਤੇ ਵੱਜੀ ਹੋਈ ਹੈ। ਇਹਦੇ ਵਿੱਚ ਜਿਹੜੀ ਇਹ ਡੰਡੀ ਜਿਹੀ ਆ, ਇਹ ਅੰਦਰਲੀ ਸਾਈਡ ਵੱਜੀ ਹੋਈ ਹੈ। ਸੀ ਆਪਸ਼ਨ ਦੇ ਵਿੱਚ ਇਹ ਜਿਹੜੀ ਡੰਡੀ ਜਿਹੀ ਆ, ਇਹ ਅੰਦਰਲੀ ਸਾਈਡ ਵੱਜੀ ਹੋਈ ਹੈ। ਡੀ ਆਪਸ਼ਨ 'ਚ ਵੀ ਜਿਹੜੀ ਇਹ ਡੰਡੀ ਜਿਹੀ ਆ, ਉਹ ਅੰਦਰਲੀ ਸਾਈਡ ਵੱਜੀ ਹੋਈ ਹੈ। ਤਾਂ ਕਿਹੜੀ ਆਪਸ਼ਨ ਵੱਖਰੀ ਹੈ? ਤੁਸੀਂ ਆਪ ਸੋਚੋ, ਆਪ ਸਿਆਣੇ ਹੋ। ਤਾਂ ਜੀ ਇਹ ਸਾਡੀ ਵੱਖਰੀ ਆਪਸ਼ਨ ਹੈ। ਕਿਉਂ? ਕਿਉਂਕਿ ਇਹਦੇ ਤੇ ਮੇਨ ਬਕਸੇ ਤੇ ਹੀ, ਜਿਹੜਾ ਮੇਨ ਬਾਕਸ ਹੈ ਉਹ ਤੇ ਹੀ ਲਾਈਨ ਮਾਰੀ ਪਈ ਹੈ, ਬਾਕੀਆਂ ਦੇ ਵਿੱਚ ਅੰਦਰ ਲਾਈਨ ਵੱਜੀ ਹੋਈ ਹੈ, ਠੀਕ ਹੈ। ਜਿਵੇਂ ਮੰਨ ਲਓ ਆਪਾਂ ਤੁਹਾਨੂੰ ਕਹਿਤਾ ਕਿ ਜੀ ਇੱਕ ਮੰਨ ਲਓ ਕਿਵੇਂ ਲਗਾ ਸਕਦੇ ਹਾਂ ਆਪਾਂ, ਜਿਵੇਂ ਮੈਂ ਤੁਹਾਨੂੰ ਇੱਕ ਲਿਖਤਾ ਕੋਕਾ ਕੋਲਾ, ਠੀਕ ਹੈ, ਇੱਕ ਆਪਾਂ ਨੇ ਲਿਖਤਾ ਜੀ ਫੈਂਟਾ, ਹੋਰ ਕਿਹੜਾ ਹੁੰਦਾ? ਇੱਕ ਆਪਾਂ ਨੇ ਜੀ ਲਿਖਤਾ ਮਾਝਾ, ਇੱਕ ਆਪਾਂ ਲਿਖਤੀ ਚਾਹ। ਹੁਣ ਮੈਂ ਤੁਹਾਨੂੰ ਕਿਹਾ ਇਹਨਾਂ ਚੋਂ ਵੱਖਰਾ ਕੌਣ ਹੈ, ਤਾਂ ਆਪਾਂ ਦੱਸ ਸਕਦੇ ਹਾਂ ਇਹਨਾਂ ਚੋਂ ਵੱਖਰਾ ਕੌਣ ਹੈ। ਬਹੁਤ ਆਸਾਨੀ ਨਾਲ ਆਪਾਂ ਦੱਸਾਂਗੇ ਜੀ ਇਹਨਾਂ ਚੋਂ ਚਾਹ ਵੱਖਰੀ ਹੈ। ਕਿਉਂ ਵੱਖਰੀ ਹੈ? ਕਿਉਂਕਿ ਚਾਹ ਜਿਹੜੀ ਹੈਗੀ ਆ ਗਰਮ ਹੁੰਦੀ ਹੈ, ਬਾਕੀ ਇਹ ਤਿੰਨੇ ਚੀਜ਼ਾਂ ਆਪਾਂ ਠੰਡੀਆਂ ਪੀਣਾ ਪਸੰਦ ਕਰਦੇ ਹਾਂ। ਸੋ ਇਸ ਤਰੀਕੇ ਨਾਲ ਹੀ ਬਸ ਹੁਣ ਤੁਹਾਨੂੰ ਸ਼ੇਪਸ ਦਿੱਤੀਆਂ ਹੋਈਆਂ ਨੇ, ਇਹਦੇ ਵਿੱਚੋਂ ਰਜੇ ਇਹ ਚਾਰ ਸਵਾਲ ਆਉਂਦੇ ਨੇ। ਇਹ ਜਿਹੇ ਸੋਚੋ ਕਿੰਨੇ ਸੌਖੇ ਸਵਾਲ ਨੇ, ਬਸ ਜਿਹੜੀ ਉੱਪਰ ਸਟੇਟਮੈਂਟ ਹੈ ਇਹਨੂੰ ਧਿਆਨ ਨਾਲ ਪੜ੍ਹ ਲਿਓ ਕਿ ਕੀ ਕਿਹਾ ਗਿਆ, ਠੀਕ ਹੈ ਜੀ। ਸੋ ਸਟੇਟਮੈਂਟ ਪੜਾਂਗੇ ਆਪਾਂ, ਆਨਸਰ ਕਰਾਂਗੇ। ਪਹਿਲੇ ਤਰੀਕੇ ਦੇ ਆਹ ਸਵਾਲ ਹੁੰਦੇ ਨੇ। ਹੁਣ ਅੱਗੇ ਸਵਾਲ ਵੀ ਬਹੁਤ ਸੌਖਾ ਹੈ। ਹੋਰ ਕੀ ਪੁੱਛਿਆ ਜਾਂਦਾ? ਚਿੱਤਰ ਮੇਲ। ਹੁਣ ਇਹਦੇ 'ਚ ਕੀ ਹੈ? ਬਹੁਤ ਸੌਖਾ ਸਵਾਲ ਹੈ, ਦੇਖੋ ਸਮਝੋ ਇਹਦੇ 'ਚ ਕੀ ਹੈ ਨਾ, ਇਧਰਲੀ ਸਾਈਡ ਤੁਹਾਨੂੰ ਆਹ ਇੱਕ ਸ਼ੇਪ ਦੇਤੀ, ਕਹਿੰਦੇ ਆਹ ਵਾਲੀ ਸ਼ੇਪ ਇੱਧਰ ਕਿੱਥੇ ਹੈ ਦੱਸੋ। ਇਹ ਕੋਈ ਸਵਾਲ ਹੈ? ਪਰ ਦੇਖੋ ਤੁਹਾਨੂੰ ਪੇਪਰ 'ਚ ਆਉਂਦਾ ਸਵਾਲ। ਹੁਣ ਕੀ ਕਰਨਾ ਹੈ? ਜਿਹੜੀ ਆਹ ਇੱਧਰ ਸ਼ੇਪ ਹੈ ਦੱਸਣਾ ਕਿ A ਹੈ, B ਹੈ, C ਹੈ ਤੇ D ਹੈ। ਹੁਣ ਸਾਫ਼-ਸਾਫ਼ ਦਿਖ ਰਿਹਾ ਕਿ ਜਿਹੜੀ ਆਹ ਵਾਲੀ ਸ਼ੇਪ ਹੈ, ਦੇਖੋ ਆਹ ਪਈ ਹੋਈ ਹੈ, ਦੇਖੋ ਇਸ ਤਰੀਕੇ ਨਾਲ ਸੇਮ ਪਈ ਹੋਈ ਹੈ ਇਸ ਤਰੀਕੇ ਨਾਲ, ਠੀਕ ਹੈ। ਸੋ C ਸਾਡਾ ਆਨਸਰ ਆ ਜਾਊਗਾ। ਸੋ ਇਹ ਵੀ ਠੀਕ ਹੈ ਸਾਡਾ ਆਨਸਰ। ਇਸ ਤਰੀਕੇ ਦੇ ਵੀ ਤੁਹਾਨੂੰ ਕਿੰਨੇ ਆਉਣਗੇ? ਚਾਰ ਸਵਾਲ ਆਉਣਗੇ। ਸੋਚੋ ਦੇਖੋ ਕਿੰਨੇ ਸੌਖੇ ਸਵਾਲ ਨੇ, ਬਸ ਤੁਸੀਂ ਪੜ੍ਹੇ ਨਹੀਂ ਹੈਗੇ ਤਾਂ ਕਰਕੇ ਥੋੜਾ ਜਿਹਾ ਤੁਹਾਨੂੰ ਉਹ ਲੱਗ ਰਿਹਾ ਹੋਊਗਾ, ਪਰ ਟੈਨਸ਼ਨ ਨਹੀਂ ਲੈਣੀ ਕਿਸੇ ਨੇ। ਹੁਣ ਆਹ ਜਮਾਂ ਹੀ ਸੌਖਾ ਸਵਾਲ ਹੈ। ਇਹਦੇ ਵਿੱਚ ਕੀ ਕਰਨਾ ਹੈ? ਇਸ ਤਰੀਕੇ ਨਾਲ ਨਾ ਆਹ ਪੈਟਰਨ ਨੋਟ ਕਰਨਾ ਵੀ ਕੀ ਪੈਟਰਨ ਬਣ ਰਿਹਾ। ਉਹ ਪੈਟਰਨ ਦੇ ਬੇਸ ਤੇ ਆਪਾਂ ਨੇ ਆਹ ਜਿਹੜੀ ਖਾਲੀ ਬਾਕਸ ਛੱਡਿਆ ਹੋਇਆ ਇਹਦੇ 'ਚ ਪੈਟਰਨ ਬਣਾਵਾਂਗੇ। ਫਿਰ ਆਪਾਂ ਦੇਖਾਂਗੇ ਵੀ ਜਿਹੜਾ ਅਸੀਂ ਪੈਟਰਨ ਬਣਾਇਆ ਕਿਹੜੀ ਆਪਸ਼ਨ ਨਾਲ ਮਿਲ ਰਿਹਾ, ਉਹੀ ਸਾਡਾ ਆਨਸਰ ਆ ਜਾਊਗਾ, ਠੀਕ ਹੈ। ਜਿਵੇਂ ਤੁਸੀਂ ਅਗਰ ਇੱਥੇ ਥੋੜਾ ਜਿਹਾ ਨੋਟ ਕਰੋਗੇ ਕੀ ਪੈਟਰਨ ਬਣ ਰਿਹਾ ਜੀ, ਦੇਖੋ ਪਹਿਲਾਂ ਤਾਂ ਆਹ ਲਾਈਨ ਮਿਲੂਗੀ ਜਾ ਕੇ, ਇਸ ਤਰੀਕੇ ਨਾਲ ਮਿਲੂਗੀ ਲਾਈਨ ਇਹ, ਉਸ ਤੋਂ ਬਾਅਦ ਆਹ ਇੱਥੇ ਚੱਕਰ ਜਿਹਾ ਪੂਰਾ ਹੋਊਗਾ, ਉਸ ਤੋਂ ਬਾਅਦ ਕੀ ਪੈਟਰਨ ਹੈ ਜੀ, ਇਸ ਤਰੀਕੇ ਨਾਲ ਇਹ ਆਹ ਲਾਈਨਾਂ ਐਵੇਂ ਜਿਹੀ ਵੱਜੀਆਂ ਹੋਈਆਂ ਨੇ। ਸੋ ਆਪਾਂ ਵੀ ਕੀ ਕਰਾਂਗੇ, ਇਹ ਬਾਹਰ ਲਾਈਨ ਵੱਜੀ ਹੋਈ ਹੈ, ਇਸ ਤਰੀਕੇ ਨਾਲ ਆਪਾਂ ਨੇ ਲਾਈਨ ਮਾਰਨੀ ਹੈ ਔਰ ਫਿਰ ਸਾਨੂੰ ਦਿਖ ਰਿਹਾ ਕਿ ਸਾਰਿਆਂ ਦੇ ਵਿੱਚ ਇਸ ਤਰੀਕੇ ਨਾਲ ਲਾਈਨ ਹੈ, ਤਾਂ ਆਪਾਂ ਕੀ ਕਰਾਂਗੇ, ਇੱਥੇ ਲਾਈਨ ਮਾਰ ਆਵਾਂਗੇ। ਔਰ ਜਦੋਂ ਧਿਆਨ ਨਾਲ ਦੇਖਿਆ ਤਾਂ ਆਪਸ਼ਨ ਏ ਸਾਡਾ ਸਹੀ ਆਨਸਰ ਆ ਗਿਆ। ਕਲੀਅਰ ਹੈ? ਦੇਖੋ ਇਹ ਵੀ ਬਹੁਤ ਸੌਖੇ ਸਵਾਲ ਨੇ, ਹਨਾ। ਕੋਈ ਗੱਲ ਨਹੀਂ, ਅਗਰ ਤੁਹਾਨੂੰ ਇਹ ਔਖੇ ਲੱਗ ਰਹੇ ਨੇ ਤਾਂ ਤੁਸੀਂ ਮੈਨੂੰ ਜ਼ਰੂਰ ਦੱਸ ਦਿਓ, ਮੈਂ ਤੁਹਾਡੇ ਲਈ ਇੱਕ ਵੀਡੀਓ ਪਾ ਦੂੰਗੀ, ਠੀਕ ਹੈ। ਉਹ ਵੀਡੀਓ ਸਫੀਸ਼ੀਐਂਟ ਹੈ ਤੁਹਾਡਾ ਜਿਹੜਾ ਹੈਗਾ, ਇੰਨੇ ਕੁ ਨੰਬਰ ਲੈ ਕੇ ਆ ਜਾਓਗੇ ਤੁਸੀਂ ਵੀ ਆਹ 4 ਕੁ ਦਿਨਾਂ 'ਚ ਤੁਸੀਂ ਪਾਸ ਹੋ ਜਾਓਗੇ, ਠੀਕ ਹੈ। ਕਿਉਂਕਿ ਸਾਰੀ ਗੱਲ ਆਬਜ਼ਰਵੇਸ਼ਨ ਦੀ ਹੈ, ਬਸ ਦਿਮਾਗ ਲਾਉਣਾ ਤੁਸੀਂ ਨੇ ਆਪਣਾ, ਠੀਕ ਹੈ। ਹੁਣ ਆਹ ਸਵਾਲ ਆ ਗਿਆ। ਹੁਣ ਇਹਦੇ ਵਿੱਚ ਕੀ ਹੈ? ਚਿੱਤਰ ਲਈ ਸੰਪੂਰਨਤਾ। ਇੱਥੇ ਕੀ ਕਰਨਾ? ਕਹਿੰਦੇ ਖੱਬੇ ਪਾਸੇ ਤਿੰਨ ਸਮੱਸਿਆ ਵਾਲੇ ਅੰਕੜੇ ਹਨ। ਹੁਣ ਆਹ ਦੇਖੋ, ਆਹ ਖੱਬਾ ਪਾਸੇ ਹੁੰਦਾ, ਆਹ ਸਾਡਾ ਸੱਜਾ ਪਾਸਾ ਹੁੰਦਾ, ਯਾਨੀ ਆਹ ਲੈਫਟ ਸਾਈਡ ਹੈ ਤੇ ਆਹ ਰਾਈਟ ਸਾਈਡ ਹੈ, ਠੀਕ ਹੈ। ਕਹਿੰਦੇ ਚੌਥੇ ਅੰਕ ਦੇ ਲਈ ਖਾਲੀ ਲਈ ਜਿਹੜੀ ਹੈਗੀ ਹੈ ਥਾਂ ਖਾਲੀ ਛੱਡੀ ਗਈ ਹੈ। ਆਹ ਦੇਖੋ ਸਾਨੂੰ ਖਾਲੀ ਥਾਂ ਦਿਖ ਰਹੀ ਹੈ। ਸਮੱਸਿਆ ਦੇ ਅੰਕੜੇ ਲੜੀਵਾਰ ਹਨ। ਖੱਬੇ ਹੱਥ ਵਾਲੇ ਪਾਸੇ ਦਿੱਤੇ ਗਏ ਉੱਤਰ ਅੰਕੜਿਆਂ ਦੇ ਵਿੱਚੋਂ ਇੱਕ ਚਿੱਤਰ ਲੱਭੋ ਜੋ ਹੱਥ ਦੇ ਪਾਸੇ ਚੌਥੇ ਅੰਕ ਲਈ ਖਾਲੀ ਥਾਂ ਰੱਖਦਾ। ਤੇ ਦੇਖੋ ਇੰਨਾ ਉਲਝੋਗੇ ਨਾ, ਮਤਲਬ ਬਾਹਲਾ ਨੀ ਇਹਨੂੰ ਉਹ ਕਰਨਾ, ਮਤਲਬ ਨਹੀਂ ਤਾਂ ਉਲਝ ਜਾਓਗੇ। ਦੇਖੋ ਇਹਨਾਂ ਨੇ ਸਿੱਧੀ ਜਿਹੀ ਕਿਹੜੀ ਗੱਲ ਕਹੀ ਹੈ, ਇੱਥੇ ਦੇਖੋ ਪੈਟਰਨ ਬਣਾ ਰਿਹਾਗਾ, ਇੱਥੇ ਆਪਾਂ ਨੇ ਲਿਖਣਾ ਕੀ ਪੈਟਰਨ ਹੈ ਔਰ ਇਧਰੋਂ ਨੋਟ ਕਰਨਾ ਵੀ ਕਿਹੜਾ ਪੈਟਰਨ ਬਣੂਗਾ। ਧਿਆਨ ਨਾਲ ਦੇਖੋ, ਇੱਥੇ ਇੱਕ ਲਾਈਨ ਸੀ, ਦੂਜੇ ਬਾਕਸ ਵਿੱਚ ਦੋ ਲਾਈਨਾਂ ਹੋ ਗਈਆਂ, ਇੱਥੇ ਤਿੰਨ, ਇਹਦਾ ਮਤਲਬ ਇੱਥੇ ਕੀ ਆਊਗਾ ਸਾਡੇ ਕੋਲੇ? ਚਾਰ ਲਾਈਨਾਂ ਬਣਾ ਦਿਓ। ਦੇਖੋ ਇਰੇਜ਼ ਕਰ ਦੇ, ਇੱਕ ਮਿੰਟ ਤੁਹਾਨੂੰ ਸਮਝਾਉਣੀ ਹੈ ਮੈਂ।
ਇਸ ਤਰੀਕੇ ਨਾਲ ਮਤਲਬ ਇੱਥੇ ਸਾਡੇ ਕੋਲੇ ਕੀ ਬਣੂਗਾ? ਇੱਕ ਪੂਰਾ ਬਾਕਸ ਮਿਲ ਜੂਗਾ, ਠੀਕ ਹੈ। ਹੁਣ ਦੇਖੋ, ਇੱਥੇ ਕਾਟੀ, ਇੱਥੇ ਕਾਟੀ, 0, ਇੱਥੇ ਕਾਟੀ, 0, ਕਾਟੀ, ਯਾਨੀ ਇੱਥੇ ਸਾਡੇ ਕੋਲ ਕੀ ਆਊ? ਇੱਥੇ ਕਾਟੀ, ਇੱਥੇ 0, ਇੱਥੇ ਕਾਟੀ ਤੇ ਉੱਪਰ 0। ਹੁਣ ਦੇਖੋ ਆ ਕਿੱਧਰਲੀ ਸਾਈਡ ਹੈ। ਦੇਖੋ, ਆਹ ਆਪਸ਼ਨ ਤਾਂ ਗਲਤ ਹੈ। ਸਾਨੂੰ ਕੀ ਚਾਹੀਦੀ ਹੈ? ਕਾਟੀ 0 0 ਕਾਟੀ। ਆਹ ਦੇਖੋ, ਸੀ ਆਪਸ਼ਨ ਸਾਡੀ ਬਿਲਕੁਲ ਸਹੀ ਹੈ। ਦੇਖੋ, ਆਹ ਇਹਦੇ ਨਾਲ ਮਿਲ ਰਹੀ ਹੈ ਨਾ, ਬਿਲਕੁਲ ਸਾਡੀ ਇਸ ਸੀ ਆਪਸ਼ਨ ਨਾਲ ਮਿਲ ਰਹੀ ਹੈ, ਕਾਟੀ 0 0 ਕਾਟੀ। ਸੋ ਇਹ ਸਾਡਾ ਆਨਸਰ ਆ ਗਿਆ। ਇਸ ਤਰੀਕੇ ਦੇ ਚਾਰ ਸਵਾਲ ਹੋਣਗੇ, ਅਸੀਂ ਹੱਲ ਕਰਾਂਗੇ, ਨੰਬਰ ਲੈ ਜਾਵਾਂਗੇ, ਠੀਕ ਹੈ ਜੀ। ਤੋ ਘਬਰਾਉਣਾ ਨਹੀਂ ਹੈ, ਬਸ ਹੁਣ ਆਰਾਮ ਨਾਲ ਚੱਲੋ, ਠੀਕ ਹੈ। ਫਿਰ ਅੱਗੇ ਇਸ ਤਰੀਕੇ ਦੇ ਸਵਾਲ ਨੇਗੇ। ਇਹਦੇ 'ਚ ਕੀ ਕਿਹਾ ਗਿਆ? ਦੇਖੋ, ਜਦੋਂ ਵੀ ਇਸ ਤਰੀਕੇ ਨਾਲ ਤੁਹਾਨੂੰ ਆਹ ਵਿੱਚ ਚਾਰ ਬਿੰਦੀਆਂ ਦਿਖ ਜਾਣ ਨਾ, ਤੁਸੀਂ ਇੱਥੇ ਇਹਨੂੰ ਲਾਈਨ ਸਮਝ ਲਓ ਵੀ ਇਹ ਇੱਕ ਲਾਈਨ ਲੱਗੀ ਹੋਈ ਹੈ। ਤੁਸੀਂ ਕਰਨਾ ਕੀ ਹੈ? ਜਿਹੜੀਆਂ ਆਹ ਦਿੱਤੀਆਂ ਹੋਈਆਂ ਨੇ ਸ਼ੇਪਸ ਨਾ, ਇਹਦੇ 'ਚ ਕੋਈ ਸਮਾਨਤਾ ਹੈ, ਕੋਈ ਪੈਟਰਨ ਬਣ ਰਿਹਾ ਹੈ। ਅਸੀਂ ਉਹ ਪੈਟਰਨ ਕੀ ਕਰਾਂਗੇ? ਨੋਟ ਕਰਾਂਗੇ। ਤੁਸੀਂ ਇਹ ਸਮਝੋ ਕਿ ਤੁਸੀਂ ਪੁਲਿਸ ਵਾਲੇ ਹੋ, ਬਸ ਕੋਈ ਫੌਜੀ ਹੋ, ਕੋਈ ਤੁਸੀਂ ਮਤਲਬ ਉਹਦੇ 'ਚ ਗਏ ਹੋਏ ਹੋ। ਤੁਸੀਂ ਨੇ ਦੇਖੋ ਕੋਈ ਪੈਟਰਨ ਨੋਟ ਕੀਤਾ ਇਹਦੇ 'ਚ, ਉਹੀ ਪੈਟਰਨ ਕੀ ਕੀਤਾ? ਇੱਧਰ ਅਪਲਾਈ ਕੀਤਾ। ਜਿਵੇਂ ਖੂਫੀਆ ਏਜੰਟ ਹੁੰਦੇ ਉਹਨਾਂ ਦੇ ਉਹ ਨਹੀਂ ਹੁੰਦੀ, ਕੋਡ ਲੈਂਗੁਏਜ ਹੁੰਦੀ ਹੈ, ਉਵੇਂ ਹਿਸਾਬ ਦੀ ਹੈ ਇਹ ਸਾਰੀ ਚੀਜ਼, ਹੈ ਨਾ। ਦੇਖੋ, ਹੁਣ ਤੁਸੀਂ ਪੈਟਰਨ ਨੋਟ ਕਰੋ, ਤੁਹਾਨੂੰ ਪਤਾ ਚੱਲ ਰਿਹਾ ਕਿ ਇੱਥੇ ਜਿਹੜੀ ਸ਼ੇਪ ਬਣੀ ਹੋਈ ਹੈ, ਇੱਧਰ ਆ ਕੇ ਉਹਨੂੰ ਪੁੱਠਾ ਕਰਤਾ, ਬਸ ਉਹੀ ਚੀਜ਼ ਹੈ। ਹੁਣ ਜਿਹੜੀ ਆਹ ਸ਼ੇਪ ਬਣੀ ਹੋਈ ਹੈ, ਇਹਨੂੰ ਪੁੱਠਾ ਕਰ ਦਿਓ। ਪੁੱਠਾ ਕਰਕੇ ਕੀ ਬਣੂਗੀ? ਆਪਸ਼ਨ ਏ ਬਣ ਜੂਗੀ। ਇਹ ਸਾਡਾ ਆਨਸਰ ਆ ਗਿਆ। ਚਾਰ ਸਵਾਲ ਇਹੋ ਜਿਹੇ ਆ ਜਾਣਗੇ। ਦੇਖੋ ਕਿੰਨੇ ਸੌਖੇ ਸਵਾਲ ਨੇ, ਹਨਾ? ਸ਼ਾਬਾਸ਼। ਹੁਣ ਅੱਗੇ ਚੱਲਦੇ ਹਾਂ। ਅੱਗੇ ਤੁਸੀਂ ਨੇ ਕੀ ਕਰਨਾ? ਜਿਓਮੈਟ੍ਰੀਕਲ ਚਿੱਤਰ ਸੰਪੂਰਨਤਾ ਹੈ। ਹੁਣ ਇਹਦੇ ਵਿੱਚ ਇਹਨਾਂ ਨੇ ਕੀ ਕਿਹਾ ਹੋਇਆ, ਇਹਨੂੰ ਪੜ੍ਹ ਲਓ ਧਿਆਨ ਨਾਲ। ਕਹਿੰਦੇ ਪ੍ਰਸ਼ਨ 21 ਤੋਂ ਲੈ ਕੇ 24 ਵਿੱਚ ਇੱਕ ਜਿਓਮੈਟ੍ਰੀਕਲ ਚਿੱਤਰ ਦਾ ਹਿੱਸਾ ਪ੍ਰਸ਼ਨ ਚਿੱਤਰ ਦੇ ਰੂਪ ਵਿੱਚ ਖੱਬੇ ਪਾਸੇ ਹੁੰਦਾ ਹੈ ਅਤੇ ਦੂਜਾ ਸੱਜੇ ਪਾਸੇ ਦਿੱਤੇ ਚਾਰ ਉੱਤਰ ਅੰਕਾਂ A, B, C ਅਤੇ D ਵਿੱਚੋਂ ਹੁੰਦਾ ਹੈ। ਪਤਾ ਕਰੋ ਕਿ ਅੰਕੜਾ ਜਿਓਮੈਟ੍ਰੀਕਲ ਚਿੱਤਰ ਨੂੰ ਪੂਰਾ ਕਰਦਾ ਹੈ। ਬਸ ਦੇਖੋ ਰਾਜੇ, ਇਹਦੇ ਵਿੱਚ ਕੀ ਹੈ? ਸਾਡੇ ਕੋਲ ਨਾ ਤਿੰਨ ਚੀਜ਼ਾਂ ਹੁੰਦੀਆਂ। ਦੇਖੋ, ਜਿਓਮੈਟ੍ਰੀਕਲ ਚਿੱਤਰ ਕਿਹੜੇ ਹੁੰਦੇ ਨੇ? ਜਿਵੇਂ ਸਰਕਲ ਹੋ ਗਿਆ, ਜਿਵੇਂ ਸਾਡੇ ਕੋਲੇ ਇਸ ਤਰੀਕੇ ਨਾਲ ਵਰਗ ਹੋ ਗਿਆ, ਜਿਵੇਂ ਆਇਤ ਹੋ ਗਿਆ, ਜਿਵੇਂ ਤ੍ਰਿਭੁਜ ਹੋ ਗਿਆ, ਇਸ ਤਰੀਕੇ ਨਾਲ ਚੀਜ਼ਾਂ ਬਣਦੀਆਂ ਨੇ। ਹੁਣ ਕਹਿੰਦੇ ਅਸੀਂ ਇਹਦੇ ਨਾਲ ਕਿਹੜੀ ਆਪਸ਼ਨ ਜੋੜੀਏ ਵੀ ਸਾਡੇ ਕੋਲੇ ਕੋਈ ਜਿਓਮੈਟ੍ਰੀਕਲ ਚਿੱਤਰ ਬਣ ਜੇ, ਯਾਨੀ ਸਾਡੇ ਕੋਲੇ ਕੀ ਬਣ ਜੇ? ਕੋਈ ਵਰਗ ਬਣ ਜੇ, ਕੋਈ ਆਇਤ ਬਣ ਜੇ, ਕੋਈ ਗੋਲਾ ਬਣ ਜੇ, ਕੋਈ ਤ੍ਰਿਭੁਜ ਬਣ ਜੇ। ਤਾਂ ਜਦੋਂ ਆਪਾਂ ਇਹਨੂੰ ਆਹ ਦੇਖੋ, ਜਦੋਂ ਇਹਨੂੰ ਤੇ ਇਹਨੂੰ ਤੁਸੀਂ ਮਿਲਾ ਦੋਗੇ ਤਾਂ ਸਾਨੂੰ ਕੀ ਮਿਲ ਜੂਗਾ? ਇੱਕ ਬਾਕਸ ਮਿਲ ਜੂ, ਇੱਕ ਜਿਓਮੈਟ੍ਰੀਕਲ ਚਿੱਤਰ ਮਿਲ ਜੂਗਾ। ਦੇਖੋ, ਜੇ ਤੁਸੀਂ ਇਹਨਾਂ ਨੂੰ ਜੋੜੋਗੇ ਨਾ, ਆਹ ਵਾਲੀ ਚੀਜ਼ ਦੇਖੋ ਜਾ ਕੇ ਇੱਥੇ ਖੜ ਜੂਗੀ, ਇਹਦੇ ਨਾਲ ਫਿੱਟ ਹੋ ਜੂਗੀ, ਆਹ ਵਾਲੀਆਂ ਚੀਜ਼ਾਂ ਇੱਥੇ ਲੱਗ ਕੇ ਪ੍ਰੋਪਰ ਸ਼ੇਪ 'ਚ ਆ ਜਾਣਗੇ, ਠੀਕ ਹੈ ਰਾਜੇ। ਸੋ ਇਸ ਤਰੀਕੇ ਨਾਲ ਆਪਾਂ ਨੇ ਇਹਦਾ ਆਨਸਰ ਕਰਿਆ ਹੋਣਾ। ਦੇਖੋ, ਇਹ ਮੈਂ ਤੁਹਾਨੂੰ ਇਸ ਲਈ ਨਹੀਂ ਪ੍ਰੋਪਰ ਕਰਾ ਰਹੀ ਕਿਉਂਕਿ ਮੈਂ ਸਿਰਫ ਤੁਹਾਨੂੰ ਸੈਂਪਲ ਪੇਪਰ ਦਿਖਾ ਰਹੀ ਹਾਂ, ਹਨਾ। ਸੋ ਇਸ ਤਰੀਕੇ ਨਾਲ ਇੱਥੇ ਮਿਰਰ ਇਮੇਜਿੰਗ, ਦੇਖੋ ਮਿਰਰ ਇਮੇਜਿੰਗ ਬਹੁਤ ਸੌਖੀ ਹੈ। ਸ਼ੀਸ਼ੇ ਦੇ ਵਿੱਚ ਖੜੇ ਹੋ ਕੇ ਦੇਖਣਾ ਹੈ ਕਿ ਕਿਵੇਂ ਅੰਕ ਦਿਖੂਗਾ। ਧਿਆਨ ਨਾਲ ਦੇਖਿਓ। ਦੇਖੋ, ਜਦੋਂ ਇੱਥੇ ਸ਼ੀਸ਼ਾ ਹੋਵੇ ਨਾ, ਮੈਂ ਤੁਹਾਨੂੰ ਇੱਕ ਇੰਪੋਰਟੈਂਟ ਚੀਜ਼ ਦੱਸ ਦਿੰਦੀ ਹਾਂ। ਜਦੋਂ ਵੀ ਆਪਣੇ ਕੋਲ ਮੰਨ ਲਓ ਆਹ ਸ਼ੀਸ਼ਾ ਹੈ, ਇੱਥੇ ਮੰਨ ਲਓ ਆਪਾਂ ਨੂੰ ਇਸ ਤਰੀਕੇ ਨਾਲ ਆਹ ਜੇ ਲਿਖੀ ਹੋਈ ਆ। ਹੁਣ ਤੁਹਾਨੂੰ ਕੋਈ ਕਹੇ ਕਿ ਜੇ ਨੂੰ ਜੇ ਆਪਾਂ ਸ਼ੀਸ਼ੇ 'ਚ ਦੇਖਾਂਗੇ ਤਾਂ ਕਿਵੇਂ ਲੱਗੂਗੀ, ਤਾਂ ਸ਼ੀਸ਼ੇ ਦੀ ਇੱਕ ਖਾਸੀਅਤ ਹੈ, ਉਹ ਕੀ ਹੈ ਕਿ ਜਿਹੜੀ ਚੀਜ਼ ਇਹਦੇ ਨੇੜੇ ਹੁੰਦੀ ਹੈ, ਜਿਹੜੀ ਚੀਜ਼ ਅਸਲ 'ਚ ਨੇੜੇ ਹੈ, ਉਹ ਇਹਦੀ ਫੋਟੋ 'ਚ ਵੀ ਨੇੜੇ ਹੋਊਗੀ। ਦੇਖੋ ਕਿਵੇਂ, ਜਿਵੇਂ ਆਹ ਵਾਲੀ ਜਿਹੜੀ ਆਹ ਡੰਡੀ ਇੱਕ ਜਾ ਰਹੀ ਹੈ, ਇਹ ਇਹਦੇ ਸ਼ੀਸ਼ੇ ਦੇ ਨੇੜੇ ਹੈ, ਤਾਂ ਆਪਾਂ ਇੱਥੇ ਕੀ ਕੀਤਾ? ਇਹਨੂੰ ਸ਼ੀਸ਼ੇ ਦੇ ਨੇੜੇ ਲਾਤਾ।
ਹੁਣ ਆਹ ਜਿਹੜੀ ਆਹ ਵਾਲੀ ਡੰਡੀ ਹੈ, ਇਹ ਸ਼ੀਸ਼ੇ ਤੋਂ ਦੂਰ ਜਾ ਰਹੀ ਹੈ, ਤਾਂ ਇਹਨੂੰ ਕੀ ਭੇਜਤਾ? ਸ਼ੀਸ਼ੇ ਤੋਂ ਦੂਰ ਭੇਜਤਾ। ਤੇ ਹੁਣ ਆਹ ਵਾਲੀ ਜਿਹੜੀ ਇੱਧਰੋਂ ਆਹ ਮੁੜ ਰਹੀ ਹੈ, ਸ਼ੀਸ਼ੇ ਤੋਂ ਦੂਰ ਜਾ ਕੇ ਮੁੜ ਰਹੀ ਹੈ, ਤਾਂ ਇਹਨੂੰ ਵੀ ਕੀ ਕਰਤਾ? ਸ਼ੀਸ਼ੇ ਤੋਂ ਦੂਰ ਜਾ ਕੇ ਮੋੜਤਾ। ਤਾਂ ਇਹ ਕੀ ਆ? ਜੇ ਦੀ ਜਿਹੜੀ ਹੈਗੀ ਆ ਮਿਰਰ ਇਮੇਜ ਹੈ, ਯਾਨੀ ਕਿ ਸ਼ੀਸ਼ੇ ਦੇ ਵਿੱਚ ਪ੍ਰਤੀਬਿੰਬ ਹੈ ਉਹਦਾ, ਹਨਾ? ਸੋ ਹੁਣ ਇਹਦਾ ਦੇਖਣਾ ਹੈ ਕਿ ਇਹਦਾ ਕਿਵੇਂ ਬਣੇਗਾ। ਦੇਖੋ, ਸਭ ਤੋਂ ਪਹਿਲਾਂ ਆਹ ਡੰਡੀ ਐਜ਼ it is ਲਾਤੀ, ਇੱਧਰ ਲਾਤੀ, ਠੀਕ ਹੈ। ਹੁਣ ਉਹਦੇ ਥੱਲੇ ਲਾਈਨ ਹੈ, ਤਾਂ T ਦੀ ਤਾਂ ਮਿਰਰ ਇਮੇਜ T ਹੀ ਰਹੂਗੀ। ਹੁਣ ਇਹ ਦੇਖੋ, ਇਹਨੂੰ ਕਿਵੇਂ ਕਰਾਂਗੇ? ਦੇਖੋ, ਆ ਇਹਨੂੰ ਆਹ ਖੂੰਜੇ ਨੂੰ ਫੜ ਲਓ। ਇਹ ਕੀ, ਇਹ ਖੂੰਜੇ ਨੂੰ ਫੜ ਕੇ ਕਿੱਥੋਂ ਜਾ ਰਿਹਾ? ਪਰਾਂ ਨੂੰ ਜਾ ਰਿਹਾ। ਇਹਦਾ ਮਤਲਬ ਆਹ ਖੂੰਜਾ ਪਰਾਂ ਨੂੰ ਜਾ ਰਿਹਾ, ਫਿਰ ਥੱਲੇ ਨੂੰ ਉਤਰ ਰਿਹਾ, ਫਿਰ ਇਹਨੂੰ ਇਸ ਤਰੀਕੇ ਨਾਲ ਕਰਤਾ। ਆਹ ਸਾਡੇ ਕੋਲੇ ਕੀ ਆ ਗਿਆ? A the image ਆ ਗਈ। ਫਿਰ ਇਸੇ ਤਰੀਕੇ ਨਾਲ B ਦੀ ਇਮੇਜ ਬਣੂਗੀ। ਹੁਣ ਆਹ ਸ਼ੀਸ਼ੇ ਕਣੀ ਨੂੰ ਜਾਣਾ, ਯਾਨੀ ਇਹ B ਦੀ ਇਮੇਜ ਇਸ ਤਰੀਕੇ ਨਾਲ ਬਣਦੀ ਹੁੰਦੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਸਾਡੇ ਕੋਲੇ T ਆ ਜਾਊਗਾ, ਤਾਂ T ਤਾਂ ਐਜ਼ it is ਰਹੂਗਾ। ਤਾਂ ਸਾਡਾ ਜਿਹੜਾ ਰਾਈਟ ਆਨਸਰ ਹੈ, ਤੁਸੀਂ ਦੇਖੋ ਧਿਆਨ ਨਾਲ, T A B T, option D ਸਾਡਾ ਸਹੀ ਆਨਸਰ ਬਣੂਗਾ। ਕਲੀਅਰ ਹੈ? ਇਹ ਵੀ ਸਾਨੂੰ ਚਾਰ ਸਵਾਲ ਮਿਲਦੇ ਨੇ ਤੁਹਾਨੂੰ ਦੇਖਣ 'ਚ। ਉਸ ਤੋਂ ਬਾਅਦ ਆ ਜਾਂਦੇ ਨੇ ਰਜੇ paper holding, punched hold, pattern folding and unfolding, ਠੀਕ ਹੈ। ਇਹਦੇ ਵਿੱਚ ਕੀ ਹੈ ਕਿ ਮੰਨ ਲਓ ਆਹ ਆਪਣੇ ਕੋਲੇ ਪੇਪਰ ਹੈ, ਇਹਨੂੰ ਇੱਥੋਂ ਕੱਟਤਾ, ਇਹਨੂੰ ਮੋੜਤਾ, ਫਿਰ ਇਹਨੂੰ ਐ ਕੱਟਤਾ, ਤਾਂ ਫਿਰ ਆਪਾਂ ਇਹਨੂੰ ਖੋਲ ਕੇ ਦੇਖਾਂਗੇ ਵੀ ਕੀ ਪੈਟਰਨ ਬਣੂਗਾ, ਹਨਾ? ਛੋਟੇ ਹੁੰਦੇ ਆਪਾਂ ਬਹੁਤ ਕੁਝ ਖੇਡਦੇ ਰਹੇ ਹਾਂ ਇਹ। ਹੁਣ ਦੇਖੋ, ਇਹਨਾਂ ਨੇ ਕੀ ਕਿਹਾ ਕਿ ਆਹ ਵਾਲੀ ਚੀਜ਼ ਆ, ਪਹਿਲਾਂ ਇਹਨੂੰ ਮੋੜਤਾ, ਫਿਰ ਇਹਨੂੰ ਫੇਰ ਹੋਰ ਮੋੜਤਾ, ਫਿਰ ਇਹਨੂੰ ਇਸ ਤਰੀਕੇ ਨਾਲ ਕੱਟ ਕੇ ਇੱਥੇ ਬਿੰਦੀ ਲਗਾਤੀ। ਇਹ ਜਿਹੜੇ ਸਵਾਲ ਨੇ, ਮੈਂ ਸਮਝਦੀ ਹਾਂ ਤੁਹਾਡੇ ਲੈਵਲ ਤੇ ਥੋੜੇ ਜਿਹੇ ਟਫ ਹੋ ਜਾਂਦੇ ਨੇ। ਸੋ ਜੇ ਇਹ ਸਵਾਲ ਚਾਰ ਛੱਡ ਕੇ ਜਾਣੇ ਨੇ ਤਾਂ ਛੱਡ ਸਕਦੇ ਹੋ। ਵੈਸੇ ਕੋਈ ਗੱਲ ਨਹੀਂ, ਅਗਰ ਤੁਸੀਂ ਕਹੋਗੇ ਤਾਂ ਆਪਾਂ ਤੁਹਾਨੂੰ ਕਰਵਾ ਦਾਂਗੇ, ਕੋਈ ਦਿੱਕਤ ਨਹੀਂ ਹੈ। ਪਰ ਅਜੇ ਉਹੀ ਹੈ ਕਿ ਹੁਣ ਤੁਹਾਡੇ ਕੋਲ ਟਾਈਮ ਓਨਾ ਕੁ ਹੈ ਵੀ ਜਿਹੜੀਆਂ ਸੌਖੀਆਂ ਸੌਖੀਆਂ ਚੀਜ਼ਾਂ ਨੇ ਉਹ ਪੱਕੀਆਂ ਕਰ ਲਓ। ਪਰ ਇਹ ਸੌਖੇ ਹੁੰਦੇ ਨੇ ਸਵਾਲ, ਪਰ ਥੋੜੇ ਜਿਹੇ ਆਬਜ਼ਰਵ ਕਰਨੇ, ਹਨਾ, ਥੋੜੇ ਜਿਹੇ ਮੁਸ਼ਕਿਲ ਹੋ ਜਾਂਦੇ ਨੇ। ਪਰ ਅਗਰ ਤੁਸੀਂ ਕਹੋਗੇ ਤਾਂ ਆਪਾਂ ਕਰਾ ਦਾਂਗੇ। ਇਹਦਾ ਜਿਹੜਾ ਰਾਈਟ ਆਨਸਰ ਹੈ ਇਹ ਹੈ, ਠੀਕ ਹੈ। ਹੁਣ ਅੱਗੇ ਦੇਖੋ, ਅੱਗੇ ਸਪੇਸ ਵਿਜ਼ੂਅਲਾਈਜੇਸ਼ਨ। ਹੁਣ ਇਹਦੇ 'ਚ ਸਾਨੂੰ ਕੀ ਕਹਿ ਰਹੇ ਨੇ? ਇਹਦੇ 'ਚ ਵੀ ਸੌਖਾ ਸਵਾਲ ਹੈ। ਇਹਦੇ 'ਚ ਨਾ ਆਪਾਂ ਲੁਕਣ ਮੀਚੀ ਨਹੀਂ ਖੇਡਦੇ ਹੁੰਦੇ, ਉਹੀ ਸਵਾਲ ਨੇ। ਦੇਖੋ, ਇਹ ਉਹੀ ਹੋ ਗਿਆ। ਆਪਾਂ ਇੱਕ ਵਾਰ ਸਟੇਟਮੈਂਟ ਪੜ੍ਹ ਲਈਏ ਕਿ ਉਹੀ ਨਾ ਕਰਾ ਦਾਂ। ਚਾਰ ਅੰਕੜੇ ABC ਸੱਜੇ ਪਾਸੇ ਸਮੱਸਿਆ ਚਿੱਤਰ ਵਿੱਚ ਦਿੱਤੇ ਗਏ ਹਨ। ਕੱਟ ਆਫ ਟੁਕੜਿਆਂ ਤੋਂ ਬਣਾਏ ਜਾ ਸਕਣ ਵਾਲੇ, ਇਹ ਨਹੀਂ ਹੈਗੇ, ਉਹ ਅਗਲੇ ਨੇ। ਆਹ ਇੰਬੈਡਡ ਫਿਗਰ ਵਾਲੇ ਲੁਕਣ ਮੀਚੀ ਵਾਲੇ ਹੁੰਦੇ ਆ। ਇਹਦੇ ਵਿੱਚ ਕੀ ਹੈ ਨਾ ਰਜੇ, ਆਹ ਸਾਰੀਆਂ ਚੀਜ਼ਾਂ ਤੋਂ ਜਿਹੜੀ ਆ ਤੁਹਾਨੂੰ ਇਸ ਬਾਕਸ ਦੇ ਵਿੱਚ ਚੀਜ਼ਾਂ ਦਿੱਤੀਆਂ ਹੋਈਆਂ ਨੇ, ਉਹਨਾਂ ਤੋਂ ਇੱਧਰ ਕੁਛ ਨਾ ਕੁਛ ਬਣਾਇਆ ਗਿਆ, ਆਪਾਂ ਦੱਸਣਾ ਹੈ। ਯਾਨੀ ਬਸ ਇਹ ਸਮਝੋ ਵੀ ਆਹ ਚੀਜ਼ਾਂ ਇੱਧਰ ਲੁਕੀਆਂ ਹੋਈਆਂ ਨੇ, ਸੇਮ ਹੀ ਚੀਜ਼ ਆ ਗਈ, ਤੁਸੀਂ ਕਹਿ ਸਕਦੇ ਹੋ ਵੀ ਲੁਕੀਆਂ ਹੋਈਆਂ ਨੇ। ਦੇਖੋ, ਸਭ ਤੋਂ ਪਹਿਲਾਂ ਆਹ ਦੇਖੋ, ਇਸ ਤਰੀਕੇ ਨਾਲ ਤ੍ਰਿਭੁਜ ਕਿਤੇ ਲੁਕਿਆ ਹੋਇਆ ਹੈਗਾ। ਇਸ ਤਰੀਕੇ ਨਾਲ ਮੈਂ ਤੁਹਾਨੂੰ ਸਿੱਧਾ ਆਨਸਰ ਤੇ ਲੈ ਕੇ ਚੱਲ ਰਹੀ ਹਾਂ। ਇਸ ਤਰੀਕੇ ਨਾਲ ਦੇਖੋ, ਆਹ ਲੁਕਿਆ ਪਿਆ ਹੈ। ਫਿਰ ਸਾਡੇ ਕੋਲ ਇਸ ਤਰੀਕੇ ਦੀ ਇੱਕ ਸ਼ੇਪ ਹੈ, ਇਦਾਂ ਇਸ ਦਾ ਬਕਸਾ ਜਿਹਾ। ਦੇਖੋ, ਆਹ ਵਾਲੀਆਂ ਚੀਜ਼ਾਂ ਪਈਆਂ ਨੇ। ਦੇਖੋ, ਇਸ ਤਰੀਕੇ ਨਾਲ ਪੂਰੀ ਦੀ ਪੂਰੀ ਸ਼ੇਪ ਹੈ, ਠੀਕ ਹੈ। ਔਰ ਆਹ ਵਾਲੀ ਲਾਈਨ ਹੈ। ਇਹ ਨਹੀਂ ਤੁਸੀਂ ਕਹਿ ਸਕਦੇ ਜੀ ਆਹ ਲਾਈਨ ਤਾਂ ਇਹ ਤ੍ਰਿਭੁਜ ਦੀ ਹੈ, ਨਾ, ਇਹ ਕੋਈ ਚੱਕਰ ਨਹੀਂ ਹੈ, ਕੋਈ ਵੀ ਲਾਈਨ ਕਿਸੇ ਦੀ ਹੋ ਸਕਦੀ ਹੈ। ਯਾਨੀ ਜਦੋਂ ਧਿਆਨ ਨਾਲ ਦੇਖੋਗੇ ਤਾਂ ਆਹ ਸਾਰੀ ਦੀਆਂ ਸਾਰੀਆਂ ਚੀਜ਼ਾਂ ਤੋਂ ਮਿਲ ਕੇ ਆਹ ਵਾਲੀ ਚੀਜ਼ ਬਣਾਤੀ ਗਈ ਹੈ। ਕਲੀਅਰ ਹੈ? ਹੁਣ ਉਦੋਂ ਬਾਅਦ ਮੇਨ ਲੁਕਣ ਲੁਕਾਈ ਵਾਲੇ ਸਵਾਲ ਆ ਜਾਂਦੇ ਆ, ਜਿਨ੍ਹਾਂ ਨੂੰ ਇੰਬੈਡਡ ਫਿਗਰ ਬੋਲਦੇ ਆ। ਇੰਬੈਡਡ ਦਾ ਮਤਲਬ ਹੀ ਹੁੰਦਾ ਲੁਕੀਆਂ ਹੋਈਆਂ ਆਕ੍ਰਿਤੀਆਂ। ਹੁਣ ਦੇਖੋ, ਇਹ ਵਾਲੀ ਜਿਹੜੀ ਆਕ੍ਰਿਤੀ ਹੈ ਨਾ, ਬਹੁਤ ਖੇਡਦੀ ਹੈ ਇਹ। ਹੁਣ ਇਹਨਾਂ ਚਾਰ ਆਪਸ਼ਨਾਂ ਦੇ ਵਿੱਚੋਂ ਕਿਸੇ 'ਚ ਲੁਕੀ ਪਈ ਹੈ, ਆਪਾਂ ਨੇ ਦੱਸਣਾ ਵੀ ਕਿਹਦੇ 'ਚ ਲੁਕੀ ਹੋਈ ਹੈ। ਉਹਦੇ 'ਚ ਤਾਂ ਆਪਾਂ ਮਾਹਰ ਨਾਲ ਲੁਕਣ ਮਚਾਈ ਖੇਲਣ ਦੇ ਵਿੱਚ, ਠੀਕ ਹੈ। ਹੁਣ ਆਪਾਂ ਦੇਖ ਲੈਂਦੇ ਹਾਂ। ਦੇਖੋ, ਧਿਆਨ ਨਾਲ ਦੇਖੋ, ਇੱਕ ਸਿੱਧੀ ਲਾਈਨ ਜਾ ਰਹੀ ਹੈ, ਫਿਰ ਐਦਾਂ ਮੁੜ ਗਈ ਹੈ। ਦੇਖੋ, ਧਿਆਨ ਨਾਲ ਦੇਖੋ, ਇੱਕ ਸਿੱਧੀ ਲਾਈਨ ਆ ਚੱਲੀ, ਇੱਧਰ ਨੂੰ ਮੁੜ ਗਈ ਤੇ ਫਿਰ ਇੱਕ ਇੱਧਰ ਨੂੰ ਖਿੱਚਤੀ ਡੰਡੀ ਜੀ, ਤੋਂ ਇਹਦੇ ਆ ਖਿੱਚਤੀ। ਦੇਖੋ, ਲੁਕੀ ਹੋਈ ਸੀ, ਸਾਨੂੰ ਮਿਲ ਗਈ ਕਿ ਆ ਪਈ ਹੈ ਜੀ। ਅਸੀਂ ਕੀ ਕਰਨਾ? ਇਹ ਆਨਸਰ ਟਿਕ ਕਰਿਆ ਆਉਣਾ। ਸੋ ਇਹਦੇ ਨਾਲ ਹੀ ਸਾਡੇ 40 ਸਵਾਲ ਜਿਹੜੇ ਹੈਗੇ ਨੇ, ਉਹ ਮੈਂਟਲ ਐਬਿਲਿਟੀ ਦੇ ਹੋ ਜਾਣਗੇ। ਫਿਰ ਆਊਗਾ ਰਾਜੇ ਅੰਕ ਗਣਿਤਕ ਟੈਸਟ। ਹੁਣ ਇਸ ਪ੍ਰੀਖਿਆ ਦਾ ਮੁੱਖ ਉਦੇਸ਼ ਅੰਕ ਗਣਿਤ ਵਿੱਚ ਉਮੀਦਵਾਰ ਦੀਆਂ ਮੁੱਢਲੀਆਂ ਯੋਗਤਾਵਾਂ ਨੂੰ ਮਾਪਣਾ ਹੈ। ਇਸ ਪ੍ਰੀਖਿਆ ਦੇ ਸਾਰੇ ਹੀ ਪ੍ਰਸ਼ਨ ਹੇਠਾਂ ਦਿੱਤੇ 12 ਵਿਸ਼ਿਆਂ ਤੇ ਆਧਾਰਿਤ ਹੋਣਗੇ। ਕਿਹੜੇ-ਕਿਹੜੇ ਵਿਸ਼ੇ ਨੇ ਜੀ? ਦੇਖ ਲਓ, ਬਹੁਤ ਸੌਖੇ ਵਿਸ਼ੇ ਨੇ। ਸੰਖਿਆ ਤੇ ਸੰਖਿਆਤਮਕ ਪ੍ਰਣਾਲੀ ਹੈ, ਫਿਰ ਸਾਨੂੰ ਪੂਰੀ ਸੰਖਿਆ ਤੇ ਚਾਰ ਬੁਨਿਆਦੀ ਇਕਾਈਆਂ। ਜੇ ਤੁਸੀਂ ਆਹ ਨਾ ਇੰਗਲਿਸ਼ ਮੀਡੀਅਮ 'ਚ ਦੇਖ ਲਓਗੇ ਤਾਂ ਮੈਨੂੰ ਸਹੀ ਲੱਗਦਾ ਥੋੜਾ ਜਿਹਾ। ਅਗਰ ਤੁਸੀਂ ਇੰਗਲਿਸ਼ ਮੀਡੀਅਮ ਵਾਲੇ ਬੱਚੇ ਹੋ ਤਾਂ ਦੇਖੋ, ਆਹ ਇੰਗਲਿਸ਼ ਮੀਡੀਅਮ 'ਚ ਵੀ ਇੱਧਰ ਅੱਗੇ ਜਾ ਕੇ ਪਿਆ ਹੋਏਗਾ, ਅਗਰ ਤੁਹਾਨੂੰ ਦਿਖਾ ਦਾਂ ਮੈਂ। ਸੇਮ ਚੀਜ਼ਾਂ ਹੀ ਨੇਗੀਆਂ ਇਹ। ਮੈਥ ਤੇ ਜਾਣਾ ਆਪਾਂ, ਆ ਪਿਆ ਤੁਹਾਡਾ ਸਿਲੇਬਸ, ਠੀਕ ਹੈ। ਸੋ ਇੱਥੋਂ ਵੀ ਤੁਸੀਂ ਇੰਗਲਿਸ਼ ਮੀਡੀਅਮ ਵਾਲੇ ਬੱਚੇ ਇੱਧਰੋਂ ਦੇਖ ਲੈਣ, ਪੰਜਾਬੀ ਮੀਡੀਅਮ ਵਾਲੇ ਬੱਚੇ ਇੱਧਰੋਂ ਦੇਖ ਲੈਣ। ਸੋ ਆਹ ਸਾਰੀਆਂ ਦਸ਼ਮਲਵ ਵਾਲੀਆਂ ਹੋ ਗਈਆਂ, ਭਿੰਨਾਂ ਦਾ ਦਸ਼ਮਲਵ, ਲੰਬਾਈ, ਪੁੰਜ ਸਮਰੱਥ, ਸਮਾਂ, ਪੈਸਾ ਆਦਿ, ਸੰਖਿਆਤਮਕ ਸਮੀਕਰਨ। ਹੁਣ ਇਹਨਾਂ ਦੇ ਵਿੱਚੋਂ ਨਾ ਜਿਹੜੇ ਤੁਹਾਨੂੰ ਟੌਪਿਕ ਪੂਰੇ ਵਧੀਆ ਆਉਂਦੇ ਨੇ, ਜਿਹਨੂੰ ਆਪਾਂ ਕਹਿੰਦੇ ਆ ਸਿਰਾ ਆਉਂਦੇ ਨੇ, ਬਸ ਉਹ ਉਹ ਟੌਪਿਕ ਕਰ ਲਓ ਤਾਂ ਕਿ ਤੁਹਾਡੇ ਵਧੀਆ ਨੰਬਰ ਇਹ ਚੋਂ ਬਣ ਜਾਣ, ਠੀਕ ਹੈ। ਬਾਕੀ ਕੋਈ ਗੱਲ ਨਹੀਂ, ਜੇ ਤੁਸੀਂ ਆਪਾਂ ਨੂੰ ਹੁਕਮ ਦੋਗੇ ਤਾਂ ਆਪਾਂ ਵੀ ਤੁਹਾਡੀ ਤਿਆਰੀ ਕਰਵਾ ਦਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ ਹੈ। 4 ਦਿਨ ਹੈਗੇ ਨੇ, ਬਹੁਤ ਹੁੰਦੇ ਨੇ, ਪਰ ਉਹਦੇ ਲਈ ਤੁਹਾਡੀ ਕਮਿਟਮੈਂਟ ਵੀ ਜ਼ਰੂਰੀ ਹੈ। ਮੈਂ ਤੇ ਵੀਡੀਓਜ਼ ਪਾਈ ਜਾਵਾਂ, ਤੁਸੀਂ ਦੇਖੋ ਹੀ ਨਾ, ਫਿਰ ਉਹ ਕੋਈ ਗੱਲ ਨਹੀਂ ਬਣਦੀ। ਉਸ ਤੋਂ ਬਾਅਦ ਦੇਖੋ, ਆ ਤੁਹਾਨੂੰ ਉਦਾਹਰਨਾਂ ਦੇ ਹਜ਼ਾਰ ਦਾ ਪ੍ਰਮੁੱਖ ਗੁਣਨੀਕਰਨ ਕੀ ਹੈ, ਉਹ ਬਸ ਇਹਨੂੰ ਗੁਣਾ ਗਾਣਾ ਕਰਕੇ ਆਪਾਂ ਦੇਖ ਲੈਣਾ ਹੈ, ਠੀਕ ਹੈ ਜੀ। ਫਿਰ ਅੱਗੇ ਚੱਲਦੇ ਹਾਂ ਰਾਜੇ। I think ਇਹ ਲੈਂਗੁਏਜ ਵਾਲੇ ਸ਼ੁਰੂ ਹੋ ਗਏ ਨੇ। ਹਾਂ, ਆ ਸੀ ਸਾਡੀ ਥਰਡ ਸੈਕਸ਼ਨ, ਭਾਸ਼ਾ ਦਾ ਟੈਸਟ। ਇਹ ਤਾਂ ਬਹੁਤ ਸੌਖਾ ਹੈ। ਇਹਦੇ ਵਿੱਚ ਸਾਨੂੰ ਪੈਰਾ ਦਿੱਤਾ ਹੋਊਗਾ, ਬਸ ਪੈਰੇ ਦੇ ਆਨਸਰ ਕਰਨੇ ਆ। ਦੇਖੋ, ਇਹ ਤਾਂ ਬਹੁਤ ਸੌਖਾ ਹੈ, ਇਹ ਤਾਂ ਆਉਣਾ ਹੀ ਚਾਹੀਦਾ। ਆਪਾਂ ਨੇ ਜੀ ਇੱਥੇ ਪੈਰਾ ਪੜ੍ਹਨਾ, ਆਹ ਪੂਰੇ ਦਾ ਪੂਰਾ ਕੀ ਦਿੱਤਾ ਹੋਇਆ, ਪੈਰਾ ਪੜਾਂਗੇ ਜੀ ਔਰ ਜਿਹੜੇ ਆਨਸਰ ਦਿੱਤੇ ਹੋਣਗੇ ਉਹ ਆਪਾਂ ਦੇਈ ਚੱਲਾਂਗੇ। ਈਕੋਸਿਸਟਮ ਨੂੰ ਸੁਰੱਖਿਅਤ ਰੱਖਣ ਲਈ ਡੈਸ਼ ਦੀ ਹੋਂਦ ਜ਼ਰੂਰੀ ਹੈ। ਤੁਸੀਂ ਇਹਨੂੰ ਪੜ੍ਹਨਾ ਹੈ ਤਾਂ ਥੋੜ੍ਹੀਆਂ ਜਿਹੀਆਂ ਘਾਟੀਆਂ ਘਾਟੀਆਂ ਜਿਹੀਆਂ ਬਚ ਜਾਂਦੀਆਂ। ਚਲੋ, ਹੁਣ ਦੇਖ ਲੈਂਦੇ ਹਾਂ ਇੱਥੇ ਈਕੋਸਿਸਟਮ ਕਿੱਥੇ ਲਿਖਿਆ ਹੋਇਆ। ਕਹਿੰਦੇ ਜੰਗਲ ਸਾਡੇ ਲਈ ਕਈ ਤਰੀਕਿਆਂ ਨਾਲ ਲਾਭਦਾਇਕ ਹਨ। ਉਹ ਸਾਨੂੰ ਘਰ ਬਣਾਉਣ ਅਤੇ ਫਰਨੀਚਰ ਬਣਾਉਣ ਲਈ ਲੱਕੜ ਪ੍ਰਦਾਨ ਕਰਦੇ ਹਨ। ਜੰਗਲ ਸਾਨੂੰ ਬਾਲਣ ਅਤੇ ਕਾਗਜ਼ ਬਣਾਉਣ ਲਈ ਲੱਕੜ ਵੀ ਪ੍ਰਦਾਨ ਕਰਦੇ ਹਨ। Same line. ਉਹ ਪੰਛੀਆਂ, ਜੰਗਲੀ ਜਾਨਵਰਾਂ ਅਤੇ ਕੀੜਿਆਂ ਲਈ ਪਨਾਹ ਪ੍ਰਦਾਨ ਕਰਦੇ ਹਨ। ਜੰਗਲ ਵਰਖਾ ਲਿਆਉਂਦੇ ਹਨ। ਵਾਤਾਵਰਣ ਦੀ ਸੰਭਾਲ ਲਈ ਜੰਗਲਾਂ ਦੀ ਹੋਂਦ ਬਹੁਤ ਜ਼ਰੂਰੀ ਹੈ। ਇਹ ਤੱਥ ਕਿ ਸਾਨੂੰ ਇੱਕ ਈਕੋਸਿਸਟਮ ਦੀ ਦੇਖਭਾਲ ਕਰਨੀ ਪੈਂਦੀ ਹੈ, ਨਿਰਵਿਵਾਦ ਤੌਰ ਤੇ ਸਥਾਪਿਤ ਕੀਤਾ ਗਿਆ ਹੈ। ਵਾਤਾਵਰਣ ਅਤੇ ਇਸ ਦੇ ਸਰੋਤਾਂ ਦੀ ਸਮਝਦਾਰੀ ਨਾਲ ਵਰਤੋਂ ਮਨੁੱਖ ਦੇ ਨਿਰੰਤਰ ਬਚਾਅ ਲਈ ਜ਼ਰੂਰੀ ਹੈ। ਤਾਂ ਈਕੋਸਿਸਟਮ ਨੂੰ ਸੁਰੱਖਿਅਤ ਰੱਖਣ ਲਈ ਕੀ ਜ਼ਰੂਰੀ ਹੈ?
ਤਾਂ ਆਪਾਂ ਇੱਥੋਂ ਪੜ੍ਹ ਕੇ ਹਟੇ ਹਾਂ, ਵਾਤਾਵਰਣ ਦੀ ਸੰਭਾਲ ਲਈ ਜੰਗਲਾਂ ਦੀ ਹੋਂਦ ਬਹੁਤ ਜ਼ਰੂਰੀ ਹੈ। ਤਾਂ ਸਾਡਾ ਰਾਈਟ ਆਨਸਰ ਕੀ ਆ ਜਾਊਗਾ ਜੀ? ਜੰਗਲ, ਕਿਉਂਕਿ ਇਹਦੇ ਨਾਲ ਹੀ ਕੀ ਹੁੰਦਾ, ਈਕੋਸਿਸਟਮ ਜਿਹੜਾ ਹੈਗਾ ਸੁਰੱਖਿਅਤ ਰਹਿੰਦਾ। ਅੱਗੇ ਉਹ ਵੀ ਸਵਾਲ ਪੜ੍ਹ ਲਾਂਗੇ। ਸੰਭਾਲ ਦਾ ਉਲਟ ਕੀ ਹੈ? ਸੋ ਇਹਦਾ ਉਲਟ ਕੀ ਹੈ ਜੀ? ਸੰਭਾਲ ਹੁੰਦਾ ਕਿਸੇ ਚੀਜ਼ ਨੂੰ ਸਾਂਭ ਸਾਂਭ ਰੱਖਣਾ, ਤਾਂ ਆਸਰਾ ਵੀ ਕੀ ਹੁੰਦਾ? ਕਿਸੇ ਚੀਜ਼ ਨੂੰ ਸਾਂਭਣਾ। ਦੇਖੋ, ਤੁਸੀਂ ਕਿਸੇ ਨੂੰ ਆਸਰਾ ਦਿੱਤਾ, ਯਾਨੀ ਤੁਸੀਂ ਕਿਸੇ ਨੂੰ ਸਾਂਭਿਆ ਏ, ਤੁਸੀਂ ਕਿਸੇ ਚੀਜ਼ ਦੀ ਉਸਾਰੀ ਕੀਤੀ ਹੈ, ਇਹ ਵੀ ਵਧੀਆ ਵਰਡ ਹੈ। ਪਰ ਵਿਨਾਸ਼ ਇਹਦਾ ਉਲਟ ਸ਼ਬਦ ਹੈ, ਤਾਂ ਵਿਨਾਸ਼ ਸਾਡਾ ਸਹੀ ਆਨਸਰ ਆ ਜੂ, ਅਸੀਂ ਇਹ ਗੋਲਾ ਭਰਿਆਵਾਂਗੇ। ਅੱਗੇ ਆ ਗਿਆ, ਅੱਗੇ ਕੀ ਕਹਿੰਦੇ ਨੇ? ਕਹਿੰਦੇ ਹੇਠਾਂ ਦਿੱਤਿਆਂ ਵਿੱਚੋਂ ਕਿਹੜਾ ਸਿਆਣਾ ਦਾ ਸਮਾਨ ਅਰਥੀ ਹੈ? ਦੇਖੋ, ਸਮਾਨ ਮਤਲਬ ਸੇਮ ਸੇਮ, ਅਰਥੀ ਮਤਲਬ ਅਰਥ, ਯਾਨੀ ਕਿ ਸੇਮ ਅਰਥ ਦਾ ਕੌਣ ਹੈ? ਸਿਆਣਾ। ਦੇਖੋ, ਸਮਝਦਾਰ ਹੈ, ਹਾਸੋਹੀਣੀ ਹੈ, ਬੁੱਧੀਮਾਨ ਹੈ ਕਿ ਨਿਰਣਾਇਕ ਹੈ? ਦੇਖੋ, ਸਿਆਣਾ ਇੱਕ ਪੋਜ਼ਿਟਿਵ ਵਰਡ ਹੈ, ਯਾਨੀ ਵਧੀਆ ਸਾਨੂੰ ਮੀਨਿੰਗ ਮਿਲਦਾ ਹੈ। ਤਾਂ ਹਾਸੋਹੀਣੀ ਜਿਹੜਾ ਹੈਗਾ ਉਹ, ਸੌਰੀ ਸੌਰੀ ਸੌਰੀ, ਇਹਨਾਂ ਨੇ ਪੁੱਛਿਆ ਸੀ ਨਹੀਂ ਹੈ, ਨਹੀਂ ਹੈ, ਨਹੀਂ ਹੈ। ਮੈਂ ਵੀ ਤੁਹਾਡੇ ਨਾਲ ਨਾ ਫਸਟ ਵਾਰ ਹੀ ਪੜ੍ਹ ਰਹੀ ਹਾਂ, so I'm so sorry for that. ਤੁਸੀਂ ਵੀ ਪੂਰਾ ਧਿਆਨ ਰੱਖਣਾ ਜਿਹੜੀ ਚੀਜ਼ ਉਹ ਪੁੱਛਣਗੇ, ਤਾਂ ਹੀ ਮੈਂ ਸੋਚਾਂ ਵੀ ਬਾਕੀ ਸਾਰੇ ਤਾਂ ਇਹਦੇ ਉਹੀ ਲੱਗਦੇ ਨੇ। ਸੋ ਤਾਂ ਹੀ ਇਹਨਾਂ ਨੇ ਪੁੱਛਿਆ ਕਿ ਨਹੀਂ ਹੈ, ਯਾਨੀ ਇਹਦਾ ਵਿਰੋਧੀ ਲੱਭਣਾ। ਸਮਾਨ ਨਹੀਂ ਹੋਣਾ ਚਾਹੀਦਾ, ਯਾਨੀ ਵਿਰੋਧੀ। ਤਾਂ ਸਿਆਣਾ ਦਾ ਵਿਰੋਧੀ ਕੌਣ ਹੋ ਗਿਆ? ਹਾਸੋਹੀਣੀ। ਤਾਂ ਬਿਲਕੁਲ ਸਾਡਾ ਸਹੀ ਜਵਾਬ ਕੀ ਹੈ? ਸੀ ਹੈ। ਤਾਂ ਥੋੜਾ ਜਿਹਾ ਨਹੀਂ ਤੇ ਧਿਆਨ ਰੱਖਿਓ, ਇਦਾਂ ਦੇ ਸਵਾਲ ਜਿਹੜੇ ਹੈਗੇ ਨੇ ਉਲਝਾ ਦਿੰਦੇ ਨੇ, ਜਿਵੇਂ ਆਪਾਂ ਹੁਣ ਉਲਝ ਗਏ ਸੀ। ਫਿਰ ਅੱਗੇ ਕੀ ਕਹਿੰਦੇ ਨੇ? ਕਹਿੰਦੇ ਤਰਖਾਣ ਜੰਗਲਾਂ ਤੇ ਨਿਰਭਰ ਕਰਦਾ ਹੈ ਕਿਉਂਕਿ ਉਹ ਪ੍ਰਦਾਨ ਕਰਦੇ ਹਨ। ਕੀ ਪ੍ਰਦਾਨ ਕਰਦੇ ਨੇ? ਆਪਸ਼ਨ ਨੰਬਰ ਸੀ, ਫਰਨੀਚਰ ਬਣਾਉਣ ਦੇ ਲਈ ਲੱਕੜਾਂ। Very good. ਹੁਣ ਉਵੇਂ ਆਹ ਤੁਸੀਂ ਅਗਲਾ ਪੜ੍ਹ ਲਿਓ ਭਾਈ, ਠੀਕ ਹੈ। ਫਿਰ ਅੱਗੇ ਸਾਡੇ ਕੋਲੇ ਸਹੀ ਜਵਾਬ ਸੀ ਹੈ। ਫਿਰ ਆਨਲਾਈਨ ਅਰਜੀ ਫਾਰਮ ਨੂੰ, ਅੱਛਾ ਠੀਕ ਹੈ, ਉਸ ਤੋਂ ਬਾਅਦ ਬਸ ਇਸ ਤਰੀਕੇ ਦੇ ਸਵਾਲ ਆ ਜਾਣਗੇ, ਉਹ ਤੇ ਆਪਾਂ ਜ਼ਿਆਦਾ ਜਾਣਾ ਨਹੀਂ। ਬਾਕੀ ਤੁਹਾਡਾ ਪੇਪਰ ਦਾ ਪੈਟਰਨ ਆਹੀ ਹੈ। ਸੋ ਰਜੇ ਦੇਖੋ, ਤੁਸੀਂ ਦੇਖ ਲਿਆ ਕਿ ਤੁਹਾਡਾ ਪੇਪਰ ਕਿਸ ਤਰੀਕੇ ਦਾ ਆਉਂਦਾ ਹੈ। ਜ਼ਿਆਦਾ ਔਖਾ ਪੇਪਰ ਨਹੀਂ ਹੁੰਦਾ। 4 ਦਿਨਾਂ 'ਚ ਵੀ ਜੇ ਤੁਸੀਂ ਥੋੜਾ ਜਿਹਾ ਧਿਆਨ ਨਾਲ ਸਮਝ ਲਏ ਤਾਂ ਮੈਨੂੰ ਲੱਗਦਾ ਕਿ ਤੁਸੀਂ ਮਤਲਬ ਜੇ ਤੁਹਾਡਾ ਪੇਪਰ ਸੌਖਾ ਜਿਹਾ ਹੋਇਆ ਤਾਂ ਤੁਸੀਂ ਵਧੀਆ ਨੰਬਰ ਲੈ ਜਾਓਗੇ, ਠੀਕ ਹੈ। ਸੋ ਜਿੰਨੇ ਕੁ ਦਿਨ ਰਹਿ ਗਏ, ਥੋੜਾ ਥੋੜਾ ਘੰਟਾ 2 ਘੰਟੇ ਇਹਨੂੰ ਦਿਆ ਕਰੋ ਪੇਪਰ ਨੂੰ ਔਰ ਆਪਣਾ ਪੇਪਰ ਦਿਓ ਤੇ ਨਵੋਦਿਆ ਵਿਦਿਆਲਿਆ ਦੇ ਵਿੱਚ ਜਾਓ, ਕਿਉਂਕਿ ਵਧੀਆ ਫੈਸਿਲਿਟੀਜ਼ ਨੇ ਉੱਥੇ, ਠੀਕ ਹੈ। ਬਹੁਤ ਕੁਝ ਸਿੱਖੋਗੇ ਤੁਸੀਂ ਜਾ ਕੇ। Thank you so much for watching this video. ਜੇ ਇੱਥੇ ਤੱਕ ਆ ਗਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਔਰ ਆਪਣੇ ਫਰੈਂਡਸ ਨਾਲ ਵੀ ਸ਼ੇਅਰ ਕਰ ਦਿਓ। ਓਕੇ ਜੀ, ਮਿਲਦੇ ਹਾਂ ਨੈਕਸਟ ਕਲਾਸ ਦੇ ਵਿੱਚ।